ਹੁਣ ਤੇਰੇ ਅੰਦਰ ਜਿਹੜੀ ਖੁਸ਼ੀ ਆ ਉਹ ਤੂੰ ਬਿਆਨ ਨਹੀਂ ਕਰ ਸਕਦੀ, ਇੱਕ ਭੰਗੜਾ ਨਹੀਂ ਪਾ ਸਕਦੀ ਤੂੰ। ਜੇ ਪਾ ਦੂੰਗਾ ਤਾਂ ਬਹੁਤ ਵਧੀਆ ਗੱਲ ਆ।
ਲੈ ਫੇਰ ਚੱਕ ਦੇ ਫੱਟੇ, ਜਾਣ ਦਿਆ ਕਰ ਭਾਬੀ।
ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਮੇਰਾ ਸੋਹਣਾ ਪੁੱਤ, ਐਂ ਕਰੋ, ਪਹਿਲਾਂ ਉਧਰ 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 ਸਤਿ ਸ਼੍ਰੀ ਅਕਾਲ ਬਾਦੇ ਚੱਲ, ਸਤਿ ਸ਼੍ਰੀ ਅਕਾਲ ਜੀ ਰਾਣੀ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ, ਚੱਲ ਸਤਿ ਸ਼੍ਰੀ ਅਕਾਲ ਬੁਲਾ ਉਧਰ, ਇੱਧਰ ਸਤਿ ਸ਼੍ਰੀ ਅਕਾਲ ਬੁਲਾਓ। ਲਓ ਜੀ, ਗੱਲ ਇਦਾਂ ਜੀ, ਹਾਂ ਪਿਛਲੀ ਵੀਡੀਓ ਤੁਸੀਂ ਦੇਖ ਲਈ ਹੋਈ ਹੈ ਸਾਰੀ ਉਹ ਵੀ ਆਪਾਂ ਨੇ ਫਰਿੱਜ ਖਰੀਦ ਲਿਆ ਤਾਂ, ਤੇ ਉਹ ਜਦੋਂ ਅਸੀਂ ਫਰਿੱਜ ਖਰੀਦਿਆ ਤਾਂ ਉਹਦਾ ਸਾਡਾ ਬਹੁਤ ਵੱਡਾ ਪਲਾਨ ਸੀਗਾ। ਤੇ ਉਹ ਜਿਹੜਾ ਪਲਾਨ ਹੈ ਅੱਜ ਤੁਹਾਨੂੰ ਐਂਡ ਵੀਡੀਓ ਦੇ ਵਿੱਚ ਪਤਾ ਲੱਗਣਾ ਸਿਰੇ ਤੱਕ। ਅਸੀਂ ਉਹ ਫਰਿੱਜ ਐਜ਼ ਏ ਗਿਫਟ ਕਿਸੇ ਨੂੰ ਦੇਣਾ ਸੀਗਾ, ਉਹ ਸਰਪ੍ਰਾਈਜ਼ ਸੀਗਾ। ਹਾਲ ਤੱਕ ਮਤਲਬ ਉਹ ਸਰਪ੍ਰਾਈਜ਼ ਵੀ ਤੁਹਾਨੂੰ ਇਹਦੇ ਵਿੱਚ ਵੀ ਦਿਖਣਾ, ਹਾਲ ਵੀ ਸਰਪ੍ਰਾਈਜ਼ ਹੈ ਉਹ, ਕੁਛ ਨਹੀਂ ਪਤਾ ਲੱਗਿਆ। ਸਾਡੀ ਭੈਣ ਆ ਇਕਬਾਲ ਕੌਰ, ਜਿਹਨੇ ਕਿਹਾ ਸੀ ਵੀ ਵੀ ਫਰਿੱਜ ਲੈ ਕੇ ਦਿਓ। ਕਿਹਨੂੰ ਦੇਣਾ ਜੀ ਲੈ ਕੇ ਫਰਿੱਜ? ਉਹ ਉਹ ਲੈ ਕੇ ਦਿੱਤਾ ਜੀ ਫਰਿੱਜ ਆਪਾਂ ਨੇ ਹਰੀ ਵਾਲੀ ਭਾਬੀ ਨੂੰ। ਤੇ ਜਾਣੀ ਭਾਬੀ ਨੂੰ ਅਸੀਂ ਨਾਲ ਲੈ ਕੇ ਗਏ ਤੇ ਅਸੀਂ ਪੂਰਾ ਪਲਾਨ ਕਰਦਾ ਵੀ ਘੁੰਮਣ ਚੱਲੇ ਕਿਤੇ ਨੂੰ, ਇਹ ਉਹ ਅਮਕਾ ਢਿਮਕਾ, ਤੁਸੀਂ ਪਿਛਲੇ ਉਹਦੇ ਵਿੱਚ ਦੇਖਿਆ ਹੀ ਹੈ। ਹੁਣ ਗੱਲ ਏਦਾਂ ਵੀ ਉਹ ਉਸ ਸਮੇਂ ਦਾ ਚਿਹਰਾ ਦੇਖਣ ਵਾਲਾ ਤਾਂ ਭਾਬੀ ਦਾ, ਜਦੋਂ ਘਰਾਂ ਫਰਿੱਜ ਆ ਗਿਆ, ਭਾਬੀ ਕਹਿੰਦੀ ਕੋਠੇ ਪਰ ਚੜਾ ਦਈਏ, ਜੇ ਉਹ ਅਮਕਾ ਢਿਮਕਾ, ਕਿਵੇਂ ਐਕਸਾਈਟਡ ਹੋ ਕੇ ਘੁੰਮਦੇ ਸੀਗੇ ਸਾਰੇ। ਜਦੋਂ ਫਰਿੱਜ ਘਰਾਂ ਆਇਆ ਉਦੋਂ ਕਿਆ ਮਾਹੌਲ ਬਣਿਆ ਵੀ ਉਹਦੇ ਵਿੱਚ ਮੈਨੂੰ, ਸੁਖਵੀਰ ਨੂੰ, ਸੰਦੀਪ ਨੂੰ ਪਤਾ ਸੀਗਾ। ਅਸੀਂ ਥੋੜ੍ਹਾ ਪਲਾਨ ਕਰਕੇ ਗਏ ਤੇ ਵੀ ਐਂ ਕਰ ਲਾਂਗੇ, ਐਂ ਕਰ ਲਾਂਗੇ, ਐਂ ਕਰ ਲਾਂਗੇ। ਉਹ ਸਾਰੇ ਦਾ ਸਾਰਾ ਹੁਣ ਤੁਹਾਨੂੰ ਵਿਊ ਦਿਖਾਵਾਂਗੇ। ਪਹਿਲਾਂ ਤਾਂ ਸੁਖਵੀਰ ਨੂੰ ਮਿਲ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੀ ਵਾਲੀ ਭਾਬੀ ਨੂੰ ਵਧਾਈਆਂ ਜੀ, ਅੱਜ ਉਹਦੇ ਘਰੇ ਫਰਿੱਜ ਪਹੁੰਚ ਜਾਣਾ ਹੈ।
ਹੂੰ ਆ ਵੀਡੀਓ ਦੇ ਹਿਸਾਬ ਨਾਲ ਉਹ ਇੱਕ ਦਿਨ ਪਹਿਲਾਂ ਪਹੁੰਚ ਗਿਆ ਫਰਿੱਜ ਤਾਂ।
ਹਾਂ, ਪਰ ਭਾਬੀ ਉਸ ਟਾਈਮ ਖੁਸ਼ ਬਹੁਤ।
ਹਾਂ, ਉਹਦਾ ਫਿਰ ਚਿਹਰਾ ਦੇਖਣਾ ਉਹਨੂੰ ਕਿਆ ਪਤਾ ਤਾ।
ਖੁਸ਼ੀ ਤਾਂ ਹਰੇਕ ਨੂੰ ਹੁੰਦੀ ਹੈ ਜਦ ਆਪਣੇ ਘਰ ਚੀਜ਼ ਆਉਂਦੀ ਆ।
ਉਹ ਉਹ- ਉਹਦੇ ਮਨ ਦੇ ਵਿੱਚ ਤਾਂ ਐਂ ਤਾਂ ਉਹ ਭਾਈ ਘਰ ਨੂੰ ਚਲੇ ਗਈ ਸੀ, ਫਰਿੱਜ ਆਇਆ ਲੇਟ, ਉਹ ਆਪਣੇ ਘਰ ਨੂੰ ਚਲੇ ਗਈ ਸੀ ਤੇ ਦੁਬਾਰੇ ਫੇਰ ਫੋਨ ਕਰਕੇ ਬੁਲਾਇਆ ਉਹਨੂੰ ਵੀ ਕੋਠੇ ਪਰ ਚੜਾਉਣਾ ਭਾਬੀ ਆ ਜਾ ਮਾੜੀ ਜੀ ਕਿਤੋਂ ਹੈਂ। ਉਹ ਫੇਰ ਆਈ, ਅਹ ਵਿੱਕੀ ਨੂੰ, ਵਿੱਕੀ ਲੱਗ ਗਿਆ ਥੱਲੇ ਤੇ ਫਿਰ ਜਦ ਵੀਡੀਓ ਬਣਾਉਣ ਤੇ ਕਿਵੇਂ ਫਿਰ ਪਾਰਟੀ ਸ਼ਾਰਟੀ ਚੱਲੀ, ਸਾਰਾ ਕੁਝ ਕਿਵੇਂ ਹੋਇਆ, ਸਾਰਾ ਪਲਾਨ ਜਿਹੜਾ ਚੱਲਿਆ, ਕਿਵੇਂ ਵੀਡੀਓ ਬਣੀ। ਤੇ ਹੁਣ ਤੁਹਾਨੂੰ ਤਾਂ ਸਸਪੈਂਸ ਤੁਹਾਡੇ ਕੋਲ ਤਾਂ ਖੁੱਲ ਗਿਆ, ਹੁਣ ਤੁਸੀਂ ਹੋਰ ਨਜ਼ਰੀਏ ਗੱਲ ਦੇਖਣਾ ਸਾਰੇ ਦਾ ਸਾਰਾ ਵੀਡੀਓ ਨੂੰ। ਪਰ ਉਸ ਸਮੇਂ ਅਸੀਂ ਦੇਖਦੇ ਸੀਗੇ ਜਿਹੜੇ ਹਿਸਾਬ ਨਾਲ ਵਿਚਾਰੀ ਭਾਬੀ ਸਾਈਡ ਪਰ ਨੂੰ ਖੜੀ ਸੀ ਤੇ ਮਨ 'ਚ ਤਾਂ ਹੈਗਾ ਤਾਂ ਮੈਂ ਉਹਨੂੰ ਕਿਹਾ, ਮੈਂ ਉੱਥੇ ਪੁੱਛਦਾ ਵੀ ਰਿਹਾ, ਮੈਂ ਤੈਨੂੰ ਪੁਰਾਣਾ ਫਰਿੱਜ ਦਵਾ ਦੇਵਾਂ। ਨੇਤਰ ਕਹਿੰਦੀ ਮੈਂ ਦੇਖਦੀ ਹਾਂ, ਮੇਰੇ ਕੋਲ ਪੈਸੇ ਨਹੀਂ ਹੈਗੇ, ਹੱਲ ਫਲਾਣਾ ਢਿਮਕਾ। ਉਹ ਔਨ ਰਿਕਾਰਡ ਨਹੀਂ ਤਾਂ ਹੈਗਾ, ਜਾਣੀ ਉਹ ਉਹ ਫੋਨ ਅਸੀਂ ਮੋਬਾਈਲ ਦੇ ਵਿੱਚ ਰਿਕਾਰਡ ਨਹੀਂ ਸੀਗਾ ਕੀਤਾ, ਉਹਦੇ 'ਚ ਆਪਣਾ ਕੈਮਰੇ 'ਚ ਰਿਕਾਰਡ ਨਹੀਂ ਸੀ ਕੀਤੇ ਗੱਲਾਂ। ਪਰ ਮੈਂ ਸੋਚੀ ਗਿਆ, ਮੈਂ ਕਿਹਾ ਵੀ ਰਿਕਾਰਡ ਕਰ ਲਵਾਂ ਚਲੋ ਬਣਾ ਕੇ ਉੱਥੇ ਦਾ ਬਹਾਨਾ ਫਿਰ ਭਾਬੀ ਨੂੰ ਜਦ ਅਸੀਂ ਦਵਾ ਕੇ ਲੈ ਕੇ ਆਏ, ਜਾਂ ਭਾਬੀ ਬਾਅਦ ਵਿੱਚ ਕਿੰਨੀ ਖੁਸ਼ ਹੋਈ, ਉਹਦੇ ਘਰ ਜਾ ਕੇ ਫਰਿੱਜ ਤਾਰ ਕੇ ਆਏ ਵੀ ਉਹ ਜਿਹੜੀ ਮਤਲਬ ਕਿ ਉਹਦੇ ਅੰਦਰ ਇੱਕ ਖੁਸ਼ੀ ਝਲਕਦੀ ਸੀ ਹਨਾ, ਉਹ ਖੁਸ਼ੀ ਦੇਣ ਵਾਲੀ ਸਾਡੀ ਭੈਣ ਵੀ ਜਿਉਂਦੀ ਵਸਦੀ ਰਹੇ ਹਨਾ, ਇਹ ਗੱਲ ਹੈ।
ਸਹੀ ਗੱਲ। ਭੈਣ ਨੂੰ ਰੱਬ ਲੰਬੀਆਂ ਉਮਰਾਂ ਦੇਵੇ।
ਹਾਂ
ਜਿਹੜਾ ਸਾਰਿਆਂ ਬਾਰੇ ਸੋਚਦਾ ਉਹ ਕੋਈ ਕੋਈ ਰੱਬ ਨੇ ਬੰਦਾ ਬਣਾਇਆ ਹੋਇਆ।
ਹੂੰ ਇਹੀ ਗੱਲ ਹੈਗੀ ਹੈ। ਚਲੋ ਗੱਲ ਐਦਾਂ ਵੀ ਉਹ ਮ- ਮਤਲਬ ਕਿ ਚਲੋ ਆਪਣੇ ਨਾਲ ਜੁੜੀ ਹੋਈ ਹੈ ਭਰਜਾਈ ਹੈ ਨਾ, ਉਹਨੂੰ ਉਹਨੂੰ ਕਿਤੇ ਲੱਗਿਆ ਹੋਣਾ ਕੁਛ ਹੈ ਨਾ, ਤਾਂ ਉਹਨੇ ਉਹਦੀ ਹੈਲਪ ਕਰਤੀ। ਨਹੀਂ ਤਾਂ ਦੁਨੀਆ ਦੇ ਵਿੱਚ ਬਹੁਤ ਗਰੀਬ ਪਰਸਨ ਹੈਗੇ ਵਿਚਾਰੇ ਹਨਾ, ਜਿਨ੍ਹਾਂ ਤੱਕ ਨਹੀਂ ਪਹੁੰਚ ਹੁੰਦੀ। ਚਲੋ ਇਹ ਕੈਮਰੇ ਦੇ ਸਾਹਮਣੇ ਆ ਗਈ, ਇਸ ਗੱਲ ਕਰਕੇ ਇਹਦੇ ਵਿਚਾਰੀ ਦਾ ਚਲੋ ਮਸਲਾ ਹੱਲ ਹੋ ਗਿਆ। ਨਹੀਂ ਉੱਦਾਂ ਹਿੰਮਤ ਕਰਦੀ ਹੈ, ਕੰਮ ਕਾਰ ਕਰਨੇ ਵਾਲੀ ਹੈ, ਇਹ ਨਹੀਂ ਗੱਲ ਹੈਗੀ। ਪਰ ਚਲੋ ਜਿੱਕਣਾ ਵੀ ਹੈ, ਕਿਸੇ ਦੇ ਕਰਮਾਂ ਦੇ ਵਿੱਚ ਕਿਸੇ ਦੇ ਲਿਖਿਆ ਹੁੰਦਾ ਉਹ ਵੱਢਣਾ ਹੁੰਦਾ ਬੰਦੇ ਨੇ ਹਰ ਹੀਲੇ ਹੈਂ।
ਸਹੀ ਗੱਲ ਹੈ। ਜਿਹਨੂੰ ਆਪਾਂ ਨੇ ਦੇਣਾ ਉਹਨੂੰ ਦੇ ਕੇ ਹੀ ਹਟਣਾ। ਹਰ ਹੀਲੇ ਕਿਸੇ ਕਿਸੇ ਜਰੀਏ ਰਾਹੀਂ ਪਹੁੰਚ ਜਾਂਦਾ।
ਹਾਂ ਦੇਖ ਹੂੰ ਹੂੰ।
ਦੰਦਾਂ ਦਾ ਕੌਣ ਆ ਕਿਸੇ ਨੂੰ, ਉਹ ਤਾਂ ਪਰਮਾਤਮਾ ਨੇ ਖੁਦ ਬਣਾਈ ਵੀ ਹੁੰਦੀ ਆ ਬਿਉਂਤ ਵੀ ਆਇਆ ਇਹ ਚੀਜ਼ ਤੇਰੇ ਘਰ ਪਹੁੰਚ ਜਾਣੀ।
ਹਾਂ ਮਾ ਰੱਬ ਹੈ ਜਿਹੜਾ ਕਿਸੇ ਦੇ ਦਿਲ 'ਚ ਵੱਸਦਾ, ਉਹਦੇ ਫਿਰ ਦਿਲ ਨੇ ਆਵਾਜ਼ ਮਾਰਨੀ ਵੀ ਐਂ ਕਰਦੇ, ਫਿਰ ਮੇਰੀ ਜੇਬ ਦੇ ਵਿੱਚ ਜਿਹੜੇ ਰੋਟ ਟੱਪਦੇ ਹੋਣੇ ਫਿਰ ਐਂ ਨਿਕਲਣੇ ਐਂ ਬਾਹਰ ਨੂੰ, ਉਹ ਫਿਰ ਕਿਸੇ ਦੇ ਕੰਮ ਆਉਣੇ।
ਹਾਂ ਹਾਂ, ਕਾਗਜ਼ ਕੌਣ ਆ, ਕਾਗਜ਼ ਡੱਫਦੇ ਹੋਣੇ ਆ, ਫਿਰ ਉਹ ਬਾਹਰ ਰੋੜਨੇ ਆ।
ਹੂੰ। ਹਾਂ
ਅਸੀਂ ਤਾਂ ਆਪ ਕਹਿੰਦੇ ਤੇ ਉਡਾ ਦਈਏ, ਉੜੇ ਹੀ ਨਹੀਂ ਸਾਡੇ।
ਸਾਡੇ ਕੋਲ ਤਾਂ ਜੀ ਉੜ ਗਿਆ ਅੱਜ ਹੈਗੀ
ਇਹ ਵੀ ਪੱਕੇ,
ਅਸੀਂ ਕਹਿੰਦੇ
ਆ ਪੰਜ ਤਰੀਕ।
ਇਹ ਵੀ ਜਿਉਂ ਤੁਹਾਨੂੰ ਦੇਖੀ ਹੈ ਤੁਸੀਂ ਕਿੱਕਣਾ ਮਗਰ ਪੈ ਗਈਆਂ ਤੀਆਂ, ਇੱਕ ਵਾਰ ਦੋ ਲੈ ਲੈਂਦੇ ਆ, ਤਿੰਨ ਲੈ ਲੈਂਦੇ ਆ, ਡਿਸਕਾਊਂਟ ਮਿਲ ਜਾਣਾ। ਦੇਖ ਹਾਏ ਰੱਬਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਿਆ ਕਰੀਏ।
ਚਲਾਕ ਤਾਂ ਇੰਨੀਆਂ ਜੇ ਨਾ ਕਿਤੇ ਮੈਂ
ਓ ਅਸੀਂ ਵੀ ਨਾ ਤਾਂ ਉੜਦੇ ਆ, ਅਸੀਂ ਉੜਦੇ ਆ ਆਪਣੇ ਬਾਈ ਦੇ ਸਿਰ ਤੇ ਵੀ ਸਾਨੂੰ ਪਤਾ ਹੈ ਮੂੰਹ ਚੋਂ ਬੋਲ ਨਹੀਂ ਕੱਢ ਦਿੰਦਾ, ਸਾਨੂੰ ਚੀਜ਼ ਲਿਆ ਕੇ ਹਾਜ਼ਰ ਕਰ ਦਿੰਦਾ।
ਜੇ ਜੇ ਨਾ ਜੇ ਮੇਰਾ ਮਾੜਾ ਜਿਹਾ ਵੀ ਦਿਮਾਗ ਤੋਂ ਮਾੜਾ ਜਿਹਾ ਠਹਿ ਜਿਹਾ ਹੁੰਦਾ, ਪੰਪ ਪੰਪ ਤੇ ਆਉਣੇ ਵਾਲਾ ਹੁੰਦਾ, ਇਹ ਚੂਨਾ ਲਾਉਣ ਨੂੰ ਤਿਆਰ ਖੜੀ ਨੇ, ਰੇਲ ਬਣਾ ਲੈਣੀ ਸੀ ਮੇਰੀ।
ਨਹੀਂ, ਆਏ ਵੀ ਇੱਕ ਹੋਰ ਵੀ ਗੱਲ ਹੋ ਸਕਦੀ, ਆਪਾਂ ਨੂੰ ਸਰਪ੍ਰਾਈਜ਼ ਵੀ ਮਿਲ ਸਕਦਾ।
ਹਾਂ ਦੇਖ, ਮੇਰਾ ਤਾਂ ਜਨਮ ਦਿਨ ਆਉਂਦਾ ਹੈ ਤੇ ਮੈਂ ਤਾਂ ਕਹਿੰਦੀ ਕੂਲਰ ਆ ਜਾਵੇ।
ਹਾਂ,
ਇਹ ਬੜੋ ਇੱਕ ਬੰਦੇ ਵਾਲੀ ਹਵਾ ਵਾਲਾ ਤਾਂ ਹੋਰ ਬਾਈ ਨੇ ਕਿੱਡਾ ਕੁ ਬੜਾ ਲਿਆ ਕੇ ਦੇਣਾ।
ਇਹ ਵੀ ਹੋ ਸਕਦਾ, ਖਬਰੇ ਪਾਣੀ ਵਾਲਾ ਹੀ ਆ ਜਾਵੇ,
ਐ ਨਹੀਂ ਸੋਚਿਆ ਤੂੰ ਪਾਣੀ ਨਾ ਕਰਿਆ ਜਾ।
ਦੇਖੋ ਗੱਲ ਐਦਾਂ, ਮੈਂ ਗਿਆਰਾਂ ਰੁਪਏ ਦੀ ਦੇਗ ਕਰਾ ਕੇ ਆਉਣੀ ਆ ਜਾ ਕੇ ਚਮਕੌਰ ਸਾਹਿਬ ਗੁਰਦੁਆਰੇ 'ਚ।
ਖਬਰੇ ਪਾਣੀ ਵਾਲਾ।
ਮੈਂ ਉੱਥੇ ਕਹਿਣਾ ਵੀ ਹੇ ਸੱਚਾ ਪਾਤਸ਼ਾਹ, ਹਨੇਰੀ ਇੰਨੀ ਕੁ ਚਲਾ ਰੱਖੀ ਦਾ
ਨਹੀਂ,
ਕੂਲਰ ਦੀ ਲੋੜ ਨਾ ਪਵੇ ਮੀਂਹ ਪਾਈਆ
ਲੈ ਨਹੀਂ ਆਉਣੀ ਫਿਰ ਕੂਲਰ ਦੀ ਕੀ ਲੋੜ ਪੈਣੀ।
ਲਾਈਟ ਨਹੀਂ ਆਉਣੀ, ਲਾਈਟ ਨਹੀਂ ਆਉਣੀ ਨੇਰੀ ਚ, ਨੇਰੀ ਚੱਲਦੀ ਹੁੰਦੀ ਆ ਰੋਪੜ, ਲਾਈਟ ਪਹਿਲਾਂ ਭੱਜ ਜਾਂਦੀ ਆ।
ਹੈ। ਉਹ ਜਦ ਹਨੇਰੀ ਚੱਲੀ ਜਾਣੀ ਹੈ। ਹੈਕਣਾ ਗੱਲ ਆ,
ਹੋਰ
ਹੋਰ
ਇਹ ਤਾਂ ਤੂੰ ਝੂਠ ਬੋਲਦੀ ਆ। ਤੁਹਾਡੇ ਘਰ ਲਾਈਟ ਨਹੀਂ ਭੱਜੀ ਅੱਜ ਤੱਕ।
ਸਾਡੇ ਘਰ ਲੈਟ
ਤੁਹਾਡੇ ਘਰ ਲੱਗੇ, ਤੁਸੀਂ ਗੱਲ ਸੁਣੋ, ਪਰਸੋਂ ਰਾਤ ਨੂੰ ਲਾਈਟ ਭੱਜੀ, ਸਾਰੀ ਰਾਤ ਤਿੰਨੇ ਪੱਖੇ ਚੱਲਦੇ ਰਹੇ ਨਾ ਸਵੇਰ ਤੱਕ,
ਉਹ ਤਾਂ ਅਸੀਂ ਮੰਨਦੇ ਆ, ਉਹ ਜਿਹੜੀ ਕੂਲਰ ਦੀ ਹਵਾ ਏਸੀ ਦੀ ਹਵਾ ਨਾ, ਉਹ ਕਈ ਵਾਰ ਪੱਖੇ ਹਵਾ ਨਹੀਂ ਦਿੰਦੇ।
ਫਿਰ ਲਾਈਟ ਕਿੱਥੇ ਭੱਜੀ ਫਿਰ? ਹਟ ਜਾ ਕੱਕ ਕੁੱਤੇ ਪੁੱਤ, ਤੂੰ ਤੂੰ ਗੰਦਾ ਪੁੱਤ, ਤੂੰ ਤੂੰ ਗੰਦਾ ਪੁੱਤ।
ਅਰੇ ਸ਼ੁਭੂ, ਪਾਪਾ ਨੂੰ ਕਹਦੇ ਕਿ ਕੂਲਰ ਲਾ ਦੋ ਪਲੀਜ਼ ਪਲੀਜ਼।
ਹੁਣ ਤਾਂ ਇੱਕ ਗੱਲ ਹੈਗੀ ਆ, ਤੁਹਾਨੂੰ ਮੈਂ ਫਿਲਮ ਫੁਲਮ ਦੀ ਇਜਾਜ਼ਤ ਦੇ ਦਿੰਦਾ ਇੱਕ ਅੱਧੀ, ਜੇ ਫਿਲਮ ਫੁਲਮ ਦੇਖ ਕੇ ਆਉਣੀ ਆ ਕੱਲ ਪਰਸੋਂ ਤੱਕ।
ਹਾਏ ਹਾਏ ਹਾਏ, ਵਾਹਿਗੁਰੂ ਜੀ ਕਾ।
ਮੈਨੂੰ ਕਿਸੇ ਨੇ ਦੱਸਿਆ ਤਾਂ, ਇੱਕ ਬੰਦਾ ਮੇਰਾ ਯਾਰ ਮਿੱਤਰ ਹੈ, ਕਹਿੰਦਾ ਵੀ ਜਿਹੜੀ ਇਹ ਕਿਹੜੀ ਲੱਗੀ ਹੋਈ ਫਿਲਮ ਉਹ ਛਿੰਦਾ ਛਿੰਦਾ,
ਛਿੰਦਾ ਛਿੰਦਾ ਨਾ।
ਅਸੀਂ ਵੀ ਤਾਂ ਤੁਹਾਨੂੰ ਉਹੀ ਕਹਿੰਦੇ ਤੇ
ਕਹਿੰਦਾ ਫਿਲਮ ਹਾਸੀ ਮਜ਼ਾਕ ਦੇ ਵਿੱਚ ਮੈਸੇਜ ਆ ਵੀ ਹੈਗਾ ਥੋੜਾ ਜਿਹਾ ਉਹਦੇ ਚ ਵੀ ਜੀ ਦੇਖ ਆ।
ਤੁਸੀਂ ਨਾ ਹੈ ਹੁਣ ਵਿੱਕੀ ਸਿੰਘ ਨੂੰ ਆਰਡਰ ਲਾ ਦਿਓ।
ਵਿੱਕੀ ਚੱਲ ਚਲੇ ਜਾਊਗਾ, ਕੋਈ ਦਿੱਕਤ ਨਹੀਂ, ਵਿੱਕੀ ਨੂੰ ਮੈਂ ਕਹਿ ਦੂੰਗਾ, ਹੂੰ ਕੋਈ ਪ੍ਰੋਬਲਮ ਨਹੀਂ।
ਹੂੰ ਉਹ ਲੱਗੀ ਵੀ ਵੀਰ ਜੀ ਕੱਦੀ ਹੋਈ ਆ, ਇਹ ਵੀ ਪਹਿਲਾਂ ਆਪਾਂ ਨੂੰ ਚੈੱਕ ਕਰਨਾ ਪੈਣਾ।
ਹਾਂ, ਉਹ ਰੋਪੜ ਦੋ ਦੋਹੇ ਸਿਨੇਮਿਆਂ 'ਚ ਲੱਗੀ ਵੀ, ਮੈਨੂੰ ਤਾਂ ਇਹ ਵੀ ਨਹੀਂ ਪਤਾ।
ਉਹ ਜੈਸਮੀਨ ਹੀ ਚੈੱਕ ਕਰੂਗੀ।
ਉਧਰ ਆ ਭੱਠਾ ਸਾਹਿਬ ਵਾਲੇ ਦੇਖੋਗੇ ਪਹੁੰਚ।
ਹਾਂ, ਅੰਡਰ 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 ਅੰਡਰ। ਚਲੋ ਜੀ ਠੀਕ ਹੈ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਜਦੋਂ ਘਰ ਦੇ ਵਿੱਚ ਫਰਿੱਜ ਐਂਟਰ ਹੋਣ ਲੱਗਿਆ ਤਾਂ ਕਿਵੇਂ ਵਿੱਕੀ ਨੇ ਵੀਡੀਓ ਸ਼ੁਰੂ ਕਰੀ, ਵਿੱਕੀ ਉੱਪਰ ਤੇ ਕਿਵੇਂ ਆਪਣੀ ਭਰਜਾਈ ਨੂੰ ਬੁਲਾਉਂਦਾ ਤਾਂ ਵੀ ਆ ਜਾਓ ਛੇਤੀ ਦੇ ਕੇ, ਉਧਰ ਹੜੀ ਹੋਈ ਭਰਜਾਈ ਥੱਲੇ ਖੜੀ ਜੀ, ਕਿਵੇਂ ਫਰਿੱਜ ਨੂੰ ਕੋਠੇ ਤੇ ਚੜਾਉਂਦੇ ਚੜਾਉਂਦੇ ਅਸੀਂ ਰੋਕੇ ਆ ਤੇ ਕਿਵੇਂ ਉਹਦੇ ਘਰ ਫਰਿੱਜ ਪਹੁੰਚਿਆ। ਸਾਰੀ ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖਣਾ।
ਇਹ ਤਾਂ ਲੋ ਇਹ ਜਗਾਉਣ ਲੱਗੇ ਆ ਜੀ।
ਮਿਲਦੇ ਆ ਫਿਰ ਕਿਸੇ ਅਗਲੇ ਵਲੌਗ ਦੇ ਵਿੱਚ, ਆਹ ਵੀਡੀਓ ਨੂੰ ਐਂਡ ਤੱਕ ਦੇਖਿਓ।
ਤੁਸੀਂ ਤਾਂ ਤੂੰ ਤਾਂ ਢਾਡੀ ਜਥਾ ਬਣ ਕੇ ਤੇ
ਨਹੀਂ, ਵਿੱਕੀ ਸਿੰਘ ਨੇ ਕਿਵੇਂ ਮਾਰੀਆਂ ਛਾਲਾਂ ਫਰਿੱਜ ਦੇ ਵਿੱਚ, ਕਹਿੰਦਾ ਬਰਫ ਜੰਮ ਗਈ।
ਹਾਂ ਹਾਂ,
ਨਹੀਂ ਆਏਗਾ। ਇਹ ਕਿੰਜ ਕਿੰਜ ਵਿੱਕੀ ਨੇ ਮਾਰੀਆਂ ਪੁੱਠੀਆਂ ਸਿੱਧੀਆਂ ਛਾਲਾਂ।
ਇਹ ਵੀ ਗੱਲ ਹੈਗੀ ਆ ਵੀ ਵਿੱਕੀ ਨੂੰ ਵੀ ਨਹੀਂ ਸੀਗਾ ਪਤਾ ਇਹ ਗੱਲ ਦਾ ਵੀ ਫਰਿੱਜ ਆਇਆ ਕਾਹਦੇ ਵਾਸਤੇ।
ਆਹੋ ਲੈ ਕਹਿੰਦਾ
ਵਿੱਕੀ ਵੀ ਸੋਚੀ ਗਿਆ ਵੀ ਆਪਣੇ ਵਾਸਤੇ ਫਰਿੱਜ ਇੱਕ ਹੋਰ ਆ ਗਿਆ।
ਰੇੜੀ ਪਾਈ ਦੀ ਉੱਥੇ ਨੂੰ ਲਈ ਜਾਵੇ।
ਕਹਿੰਦਾ ਇੱਕ ਮਰੀਜ਼ ਘੱਟ ਜਮਾਉਂਦੀ ਸੀ, ਬਰਫ ਲਈ ਜਾਵੇ।
ਕਹਿੰਦਾ ਤੇ ਗੱਲ ਉੱਪਰ ਲਾ ਲਈ, ਉੱਪਰ ਲਾ ਲਓ।
ਉਹਨੂੰ ਉਹਨੂੰ ਦੱਸ, ਉਹਨੂੰ ਐਂ ਕਰ ਵੀ ਫਰਿੱਜ ਕਾਹਦੇ ਵਾਸਤੇ ਲਿਆਂਦਾ, ਵੀ ਉੱਥੇ ਪਾਪਾ ਜੀ ਵਾਸਤੇ ਲਿਆਂਦਾ। ਸੱਚੀ ਸੱਚੀ ਹੋ ਗਈ ਦੀ ਗੱਲ।
ਹਾਂ ਹਾਂ ਮੈਂ ਹਾਂ ਮੈਂ ਸਮਝ ਗਈ।
ਹਾਂ, ਉਹਦੇ ਦਿਮਾਗ
ਤਾਲ ਲਓ ਬਾਈ, ਬਾਈ ਤਾਲ ਲਓ।
ਇਹੀ ਗੱਲ ਚੱਲਦੀ। ਚਲੋ ਠੀਕ ਹੈ ਜੀ, ਹੁਣ ਤੁਸੀਂ ਉਹ ਕਰ ਦਿਓ ਜੀ।
ਬਾਏ ਬਾਏ।
ਬਾਬਾ ਇਹ ਤਾਂ ਕੋਈ ਨਹੀਂ, ਹੁਣ ਦੇਖੋ ਜਦੋਂ ਫਰਿੱਜ ਘਰਾਂ ਪਹੁੰਚਿਆ ਕਿਆ ਕੁਝ ਬਣਿਆ।
ਆਏ ਹਾਏ ਆਏ।
ਫਰਿੱਜ ਗਿਆ ਜੀ ਆ, ਤੇ ਭਾਬੀ ਕਹਿੰਦੀ ਪਾਰਟੀ ਦੇਣ ਦੀਆਂ ਮਾਰੀਆਂ ਉੱਪਰ ਤੇ ਨਹੀਂ ਉਤਰਦੀਆਂ ਐ।
ਦੇਖ ਲਓ ਹੋਰ ਕੀ।
ਹਾਕਾ ਮਾਰ ਮਾਰ ਕੇ ਭਾਬੀ ਨੇ ਤਾਰੀਆਂ ਥੱਲੇ।
ਨਾ ਹੁਣ ਤਾਂ ਭਾਬੀ ਨੂੰ ਅਸੀਂ ਲੱਸੀ ਪਿਲਾ ਕੇ ਲਿਆਏ ਯਾਰ ਬਦਾਮ
ਜਿਹੜੀ ਘਰ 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 ਵਾਲੀ ਪਾਰਟੀ ਹੁੰਦੀ, ਉਹ ਘਰ ਵਾਲੀ ਹੁੰਦੀ।
ਘਰੇ। ਭਾਬੀ ਹੁਣ ਮੈਂ ਬਣਾਤੇ ਰੋਟੀ ਬਣਾਉਣ ਲੱਗੀ ਪ੍ਰਸਾਦ ਚੱਕ ਕੇ। ਅੱਛਾ ਠੀਕ।
ਜਾਣਦੇ ਉਹ ਪਿੱਛੇ ਜਾਣਦੇ ਯਾਰ।
ਹਾਂ, ਉਹ
ਬਸ ਅੱਗੇ ਨੂੰ ਕਰ ਲਓ, ਉੱਥੇ ਤਾਰ ਲੈਣਾ ਪੱਧਰ ਜਿਹਾ ਥੋੜਾ ਜਿਹਾ। ਹਾਂ, ਆਹੀ ਕਰਕੇ ਆਈ ਦੀ ਪਸੰਦ ਤੁਸੀਂ, ਆਹੀ ਫਰਿੱਜ ਪਸੰਦ ਕਰਕੇ ਆਈ ਦੀ ਆ? ਦੇਖ ਲਓ।
ਨਾ।
ਹਾਂ, ਕੋਈ ਹੋਰ ਤਾਂ ਨਹੀਂ ਤਾਂ ਕੰਪਨੀ
ਪੈਕ ਕਰਦਾ ਹੁਣ ਸਾਨੂੰ ਵਿੱਚ ਤਾਂ ਨਹੀਂ ਪਤਾ ਵੀ ਕਰਦਾ।
ਵਿੱਚ ਦਾ ਨਹੀਂ ਭਰੋਸਾ ਕਾ ਕੋਈ ਵੀ।
ਡੱਬਾ ਤਾਂ ਆਹੀ ਤਾ, ਡੱਬਾ ਤਾਂ ਆਹੀ ਤਾ, ਕੰਪਨੀ ਵੀ ਆਹੀ ਸੀ ਵੋਲਟਸ।
ਡੱਬਾ ਹੀ ਤਾਂ ਫੇਰ ਫੇਰ ਠੀਕ ਹੈ।
ਬਾਣਾ ਤਾਂ ਇਹਨਾਂ ਦਾ ਬੜੇ ਫਰਿੱਜ ਨਾਲ ਸਰਿਆ ਨਹੀਂ, ਕਹਿੰਦੇ ਛੋਟਾ ਵੀ ਚਾਹੀਦਾ।
ਤੇਰੇ ਪੋਲਟਰੀ ਫਾਰਮ ਨੂੰ ਲੈ ਕੇ ਆਏ ਆ।
ਅੱਛਾ, ਮੈਨੂੰ ਤਾਂ ਪਹਿਲੀ ਨਹੀਂ ਪਤਾ ਵੀ, ਮੈਂ ਤਾਂ ਹੁਣ ਉਲਝ ਗਿਆ ਤਾ। ਮੈਂ ਪਤਾ ਨਹੀਂ ਸਾਲਾ ਸਮਾਨ ਜ਼ਿਆਦਾ ਸਾਡੇ ਘਰ ਚ ਰੱਖਣ ਨੂੰ। ਨਾ ਮੈਂ ਪੰਜ ਕਿਲੋ ਤਰਬੂਜ ਲਿਆਇਆ ਤਾਂ ਖਰਾਬ ਹੀ ਗਿਆ।
ਨਹੀਂ ਉਹ
ਇਹਨਾਂ ਤੇ ਫਰਿੱਜ 'ਚ ਰੱਖਣ ਨੂੰ ਥਾਂ ਹੀ ਨਹੀਂ ਸੀ।
ਅੱਛਾ। ਦੱਸ।
ਮੈਂ ਕਿਤੇ ਗੁੱਸਾ ਹੀ ਖਾ ਗਈਆਂ।
ਹਾਂ, ਇਹ ਵੀ ਗੱਲ ਠੀਕ।
ਸੱਚੀ ਉਹ ਉਧਰਲੀ ਸਾਈਡ ਗੇਰਿਆ ਮੈਂ, ਕਿਸੇ ਦੇ ਮੂੰਹ 'ਚ ਨਹੀਂ ਪਿਆ।
ਅੱਛਾ।
ਉਹ ਕੁਦਰਤੀ ਸਾਲਾ ਉਰੇ ਆ ਕੇ ਲਫਾਫਾ ਫਟ ਕੇ ਲਫਾਫੇ ਜਦੋਂ ਥੱਲੇ ਗਿਰ ਕੇ ਫੁੱਟ ਗਿਆ।
ਫੁੱਟ ਗਿਆ ਉਹ ਕਰਮਾਂ ਚ ਨਹੀਂ।
ਉਹ ਜੇ ਜੇ ਫਰਿੱਜ 'ਚ ਲੱਗਿਆ ਹੁੰਦਾ ਫਿਰ ਤਾਂ ਉਹਨੇ ਬਚ ਜਾਣਾ ਤਾਂ।
ਕਰਮਾਂ ਚ ਨਹੀਂ ਤਾਂ।
ਕਰਮਾਂ 'ਚ ਫਰਿੱਜ ਤਾਂ
ਕਰਮਾਂ ਚ ਫਰਿੱਜ।
ਇਹ ਕਰਮਾਂ 'ਚ ਫਰਿੱਜ ਆਉਣਾ ਤਾਂ। ਦੇਖੀ ਵੀਰ। ਅੱਛਾ।
ਉਹ ਰੁਕ ਜਾ, ਰੁਕ ਜਾ, ਮਠਿਆਈ ਮੂੰਹ ਮਿੱਠਾ ਕਰੋ ਪਹਿਲਾਂ।
ਹਾਂ, ਪਹਿਲਾਂ ਮੂੰਹ ਮਿੱਠਾ ਕਰੋ, ਬਾਈ ਦਾ ਮੂੰਹ ਮਿੱਠਾ ਕਰਾ ਪਹਿਲਾਂ।
ਉਹ ਭਾਈ ਸਾਹਿਬ ਨਾ ਖੋਲ ਹਾਲੇ ਨੂੰ।
ਪਾਣੀ ਪੂਣੀ ਪਿਲਾਓ।
ਤੂੰ ਸਾਨੂੰ ਜਾਣਦਾ ਨਹੀਂ ਜਾਣਦਾ?
ਹਾਂਜੀ ਹਾਂਜੀ।
ਜੇ ਤੂੰ ਜਾਣਦਾ ਤਾਂ ਚੁੱਪ ਕਰਕੇ ਪਹਿਲਾਂ ਬੈਠ ਕੇ ਮੰਗਦਾ ਠੰਡਾ ਠੰਡਾ ਸਾਤੇ ਹੈਨਾ, ਫਿਰ ਬਾਅਦ ਚ ਕਹ ਵੀ ਫੇਰ ਦੇਖਾਂਗੇ ਬਾਕੀ ਦਾ ਕੰਮ।
ਹਾਂ।
ਹਾਂ,
ਲਿਓ ਲਿਓ।
ਮੌਸਮ ਤੇਰੇ ਵਾਸਤੇ ਠੰਡਾ ਕਰਾਤਾ ਦੇਖ ਆਪਾਂ ਨੇ।
ਬਹੁਤ ਵਧੀਆ ਹੋ ਗਿਆ, ਬਹੁਤ ਵਧੀਆ ਹੋ ਗਿਆ। ਏਸੀ ਲੱਗ ਗਿਆ ਮਾਰਨ ਘੱਟ।
ਹੈਂ,
ਗੁੱਡੀ ਫੁੱਕੀ ਆ ਨੀ।
ਗੁੱਡੀ ਫੂਕੀ ਆ ਤਾਂ ਕਰਕੇ ਮੌਸਮ ਠੰਡਾ ਹੋਇਆ। ਲੈ ਫਿਰ ਹੁਣ ਕਰਾਓ ਮੂੰਹ ਮਿੱਠਾ ਭੋਰਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੜ੍ਹਦੀ ਕਲਾ ਚ ਰੱਖੇ ਜੀ ਤੁਹਾਨੂੰ ਸਾਰਿਆਂ ਨੂੰ। ਮੂੰਹ ਮਿੱਠਾ ਕਰੋ ਪਹਿਲਾਂ, ਫਿਰ ਦੇਖਾਂਗੇ ਤੋਂ ਬਾਅਦ। ਬਿੱਲ ਬੁੱਲ ਦੇ ਕੇ ਭੇਜਿਆ ਉਹਨਾਂ ਕਿ ਨਹੀਂ? ਸ਼ੁਕਰ ਆ ਵਾਹਿਗੁਰੂ ਦਾ। ਪਿਛਲੀ ਵਾਰ ਜਿਹੜੇ ਪਿਛਲੀ ਵਾਰ ਜਿਹੜਾ ਫਰਿੱਜ ਬੜਾ ਤਾਰ ਕੇ ਕਹਿੰਦਾ ਬਿੱਲ ਦੇ ਕੇ ਨਹੀਂ ਗਿਆ ਤੂੰ।
ਪਿਛਲੀ ਵਾਰ ਹਾਂ,
ਇਹੋ ਜੀ ਰੁੰਡੀ ਪਿੱਠੀ ਦਾ ਸਾਡੇ ਨਾਲ ਗੱਲਾਂ ਗੁੱਲਾਂ ਜੀ ਮਾਰ ਕੇ ਨਿਕਲ ਗਿਆ।
ਨਹੀਂ ਨਹੀਂ, ਇਹ ਬਾਈ ਇਹ ਨਹੀਂ ਤਾਂ ਤਾਰ ਕੇ ਗਿਆ, ਇਹ ਨਹੀਂ ਤਾਂ ਯਾਰ।
ਇਹੀ ਤਾਂ
ਏਸੀ ਵਾਲਾ ਹੋਰ ਤਾਂ ਫਰਿੱਜ ਵਾਲਾ ਹੀ ਤਾਂ।
ਅੱਛਾ, ਫਰਿੱਜ ਫਰਿੱਜ ਨਹੀਂ ਤਾਰ ਕੇ ਗਿਆ ਤਾਂ। ਹਾਂ,
ਇੱਥੇ ਨੂੰ ਤੇ ਚੜਾਇਆ ਆਪਾਂ ਨੇ ਉਹਦੇ ਨੂੰ ਐਂ ਚੜਾ ਕੇ ਐਂ ਘੜੀਸਾ
ਇਹ ਇਹ ਵੀ ਇਹ ਵੀ ਇੱਥੇ ਨੂੰ ਚੜਾ ਦੇਣਾ। ਤੇ ਉਰੀ ਚਲਾਉਣਾ, ਉਰੀ ਚਲਾਉਣਾ ਕਿ
ਇੱਥੇ ਨੂੰ ਚੜਾ ਦੀ।
ਅਬੇ ਉਰੇ ਨੂੰ ਚੱਲੂਗਾ।
ਪੋਲਟਰੀ ਫਾਰਮ ਤੇ ਪਾਉਣਾ?
ਨਾ ਉਰੀ ਰੱਖ ਲਓ ਇਹਨੇ।
ਦੇਖਦੇ ਹਾਂ ਹੁਣ ਹੱਲ ਹੱਲ ਕੇ ਪੋਲਟਰੀ ਬੰਦ ਕਿਤੇ ਲਾਈਟ ਆ ਉੱਤੇ ਮਾਰੀ ਹੁਣ।
ਪੌੜੀ ਕਰਨ
ਨਾ ਤੈਨੂੰ ਦੇਖ ਲਾਂਗੇ, ਜਨਰੇਟਰ ਪਰ ਚਲਾ ਕੇ। ਹਾਂ,
ਲੈ ਮੈਂ ਡੱਬਾ ਖੋਲ ਦਿੰਦੀ ਆ, ਪੁੱਠਾ ਕਰਤਾ।
ਉਹ ਅੱਛਾ ਸਿੱਧਾ ਕਰ ਲੈ।
ਅੱਛਾ,
ਵਾਹਿਗੁਰੂ ਸਤਨਾਮ। ਇਹਦਾ ਇੱਧਰ ਮੂੰਹ ਕਿੱਥੇ ਗਿਆ?
ਇਹਨੂੰ ਦੇਖ ਨਿਗਾਹ ਕਿੱਥੇ ਗਈ, ਡੱਬਾ ਪੁੱਟਾ ਹੋ ਗਿਆ ਕਹਿੰਦੇ।
ਇਹਦਾ ਹਿਸਾਬ ਕਿਤਾਬ ਹੋ ਰਿਹਾ ਕੋਈ ਯਾਰ।
ਹਾਂ,
ਹਰੀ ਬਾਈ ਨੂੰ ਪਤਾ ਇੱਧਰ ਕਿੱਥੇ ਜੇ ਹੁਣ ਪਾਰਟੀ ਨੂੰ ਨਾਲ ਲੈ ਕਿਤੇ।
ਉਹ ਤਾਂ ਹੁਣ ਭਾਈ
ਇੱਧਰ ਬਾਈ ਦਾ ਮੂੰਹ ਮਿੱਠਾ ਕਰਾਓ ਪਹਿਲਾਂ ਇੱਧਰ
ਪਹਿਲਾਂ ਬਾਈ
ਕਰ ਜਾ ਉਹਦੇ ਕੋਠੇ ਤੇ ਚੜਦੀ।
ਨਿਆਣੇ ਬੁਲਾ।
ਪਹਿਲਾਂ ਨਿਆਣਿਆਂ ਨੂੰ ਬੁਲਾ ਲਈਏ,
ਕੋਠੇ ਪਰ।
ਆਪੇ
ਹਾਂ
ਪਹਿਲਾਂ ਨਿਆਣਿਆਂ ਨੂੰ ਬੁਲਾਓ ਭਾਈ ਕਹਿੰਦਾ ਪਹਿਲਾਂ।
ਹਾਂ,
ਹਾਏ ਰੱਬਾ।
ਉਹ ਉੱਪਰਲੀ ਮੰਜ਼ਲ ਪਰ ਜਾਣਾ ਚਾਹੀਦਾ, ਇੱਥੇ ਤਾਂ ਰੀਤ ਨਹੀਂ ਚੱਕ ਕੇ ਖਾ ਲੈਣਾ।
ਆ ਟੀਨਾਂ ਤੇ ਗਏ ਤੇ
ਟੀਨਾ ਪਰ ਗੇੜ ਦੋ। ਵਾਹਿਗੁਰੂ ਸਤਿਨਾਮ ਬਰਕਤ
ਅੱਛਾ ਜੀ, ਐਂ ਕਰਕੇ ਪਹਿਲਾਂ ਹੁੰਦੀ ਸਰ ਮਿੱਠਾ ਗੇਰਨਾ ਪੈਂਦਾ ਹੈ।
ਬਾਕੀ ਕੁੜੀਆਂ ਦੇ ਹੱਥ ਪਤਾ ਕੰਨਿਆ ਦੇ ਦਿਆ।
ਨਾ ਜਾਨਵਰਾਂ ਨੂੰ, ਉਹ ਕੰਨਿਆ ਦੇਵੀਆਂ ਨੂੰ ਦੋ ਪਹਿਲਾਂ। ਦੇ ਬਾਈ ਇੱਧਰ ਆਂਦੇ ਨੂੰ ਵੀ ਦੇ, ਕੁੜੀ ਨੂੰ ਵੀ। ਰੀਤ ਲੈ ਲੈ ਪੁੱਤ ਤੂੰ ਵੀ। ਹਾਏ ਹਾਏ ਚੀਜੀ ਹਾਏ ਮਿੱਠਾ।
ਇੰਨਾ ਕੇ ਖਾਣਾ।
ਇਹ ਉਹਨੇ ਪੰਜ ਸੌ ਰੁਪਿਆ ਘੱਟ ਕਰਿਆ ਉਹਨੇ, ਦੇ ਲੈ ਜ਼ੋਰ ਜੱਦਣ ਜਾਂ ਮਾਰਨ ਤੇ ਬਾਅਦ
ਹਾਏ ਮੈਂ ਮਰ ਜਾਂਦੀ।
ਹੂੰ
ਬਾਰਾਂ ਹਜ਼ਾਰ ਦਾ ਹੀ ਹੋਇਆ।
ਹੂੰ।
Thank you, thank you, thank you.
ਓ ਓ
ਤੂੰ ਬੱਜੀ ਚੱਲ ਪਰੇ।
ਇੰਨਾ ਕਿ ਦੇਣਾ ਔਖਾ ਕੱਢਦੇ
ਇਹ ਤੂੰ ਪਰੇ ਹਟ,
ਇਹ
ਆ।
ਉਧਰ ਬਾਈ ਨੂੰ ਦੇ ਇੱਧਰ।
ਇਹ ਬਚਾਉਂਦੀ ਹੈ ਜੀ, ਇਹਦੀ ਫੇਵਰੇਟ ਆ ਨਾ ਬਰਫੀ।
ਉਹ ਤੂੰ ਲੁਕੀ ਕਾਹਦੇ ਜਾਂਦਾ? ਮੈਨੂੰ ਐਂ ਦੱਸ, ਲੁਕਦਾ ਕਾਹਦੇ? ਕਿਹੜੀ ਗੱਲ ਆ, ਕਿਆ ਗੱਲ ਹੈ?
ਨਹੀਂ ਨਹੀਂ
ਹਾਂ
ਰੀਤ ਲੈ
ਡਰਦਾ
ਨਹੀਂ ਆਂਦਾ।
ਲੈ ਲਓ, ਹੋਰ ਲੈ ਲਓ ਵੀਰ ਜੀ, ਲੈ ਲਓ, ਕੋਈ ਨਾ।
ਆਪਾਂ ਨੂੰ ਦੇਖ ਕੇ ਡਰਦਾ ਲੱਗਦਾ। ਕਹਿੰਦਾ ਏਡੇ ਏਡੇ ਤਕੜਾਂ 'ਚ ਕਿੱਥੇ, ਇਹ ਕਹਿੰਦਾ ਮੈਂ ਏਡੇ ਏਡੇ ਤਕੜਾਂ 'ਚ ਬੋਲ ਕੇ ਫਸ ਗਿਆ ਤਾਂ
ਹਾਂ
ਨਹੀਂ ਨਹੀਂ, ਕੋਈ ਗੱਲ ਨਹੀਂ।
ਕਰਕੇ।
ਲੈ ਰੀਤ
ਚਲੋ ਪੁੱਤ, ਕਰੋ ਮੂੰਹ ਮਿੱਠਾ। ਇਹੋ ਜਿਹੇ ਫਰਿੱਜ ਆਉਂਦੇ ਜਾਂਦੇ ਰਹਿਣ, ਮਹਾਰਾਜ ਕਿਰਪਾ ਰੱਖੇ।
ਹਾਂ, ਮਹਾਰਾਜ ਨਾ ਕਰੇ ਭਾਈ ਤੁਹਾਨੂੰ।
ਹਾਂ, ਤੇ ਹੁਣ ਬਾਕੀ ਸਮਾਚਾਰ ਵੋਲਟਾਸ ਦੇ ਕਿ ਵਿੱਚ ਸੈਮਸੰਗ ਦਾ ਕਿਹੜਾ ਕਲਰ ਹੈ ਇਹਦਾ ਵਿੱਚ
ਜਾਂ ਨੀਲਾ
ਦੇਖਾਂ, ਇਹ ਦਿਖਦਾ ਨਹੀਂ, ਤਾਰੇ ਜਿਹੇ ਦਿਖਦੇ। ਇਹਦੇ ਤੇ ਬਰਫ਼ ਜੰਮੀ ਵੀ ਹੋਊਗੀ ਕਿ ਨਹੀਂ?
ਲੈ।
ਹਾਂ,
ਤੈਨੂੰ ਲਾਉਣਾ ਵਿੱਚ, ਤੈਨੂੰ ਪਤਾ ਹੀ ਨਹੀਂ।
ਭਾਈ ਪਾਰਟੀ ਹੋ ਗਈ। ਬੜਾ ਫਰਿੱਜ ਚੜਵਾ ਦੇ ਮਾੜਾ ਜਿਹਾ, ਇੱਕ ਮਿੰਟ ਲੱਗਣਾ ਆਇਆ।
ਨਹੀਂ ਠੀਕ ਹੈ ਭਾਈ।
ਠੀਕ ਹੈ, ਕਰ ਲਾ ਮਾੜਾ ਜਿਹਾ ਕਰ ਸਿੱਧਾ ਕਰ ਫਟਾਫਟ।
ਨਹੀਂ, ਇਹਦੇ ਰੱਖੇਗਾ ਮਾੜਾ।
ਤਾਂ ਮੂੰਹ ਮਿੱਠਾ ਕਰਾਉਂਗਾ ਹੀ ਭੋਰਾ ਜੇ ਆਊਗਾ।
ਹੱਦ ਹੋ ਗਈ ਯਾਰ।
ਹੱਦ ਹੋ ਗਈ ਤੇਰੇ ਵਾਲੀ
ਬਿੰਦਰ ਕਹਿੰਦਾ ਮੇਰਾ ਪਰਨਾ ਨਹੀਂ ਸਿੱਧਾ ਹੈਗਾ, ਕਹਿੰਦਾ ਵੀ ਵੀਡੀਓ 'ਚ ਆ ਜਾਣਾ, ਕਹਿੰਦਾ ਮੈਂ ਫਿਰ ਉਹੀ ਔਖਾ ਹੋਣਾ ਨਾ, ਮਹਾ ਚੜਵਾ ਲੈਂਦੇ ਹੁਣੇ।
ਬਾਈ। ਹੁਣ ਜ਼ਿਮੀਦਾਰਾਂ ਜ਼ਿਮੀਦਾਰਾਂ ਦਾ ਸਾਰ ਜ਼ਿਮੀਦਾਰਾਂ ਦਾ ਸਾਰੇ ਪਰਨੇ ਹਿੱਲੇ ਪਿਆ ਹੁਣ।
ਗਰਮੀ ਬਹੁਤ ਹੈ
ਭਾਬੀ ਕਹਿੰਦੀ ਮੈਂ ਹੀ ਪਿੱਠ ਲਾ ਕੇ ਚੜਾ ਦੇਣਾ, ਕਿਆ ਗੱਲ ਕਰਦਾ
ਭਾਬੀ ਤਾਂ ਬਹੁਤ। ਉਹ ਕਹਿੰਦੀ ਜੇ ਲੱਕ ਜਾਏ ਫੜ ਕੇ ਬੈਠ ਗਈ, ਰੋਟੀ ਕੌਣ ਬਣਾਈ ਨੂੰ ਖਿਲਾਊਗਾ?
ਆ ਦੇ ਲਾ ਭਾਬੀ
ਇਹਨਾਂ ਨੇ ਵੀ ਟੱਪਣਾ ਅਗਲੇ ਨੂੰ।
ਨਹੀਂ ਭਾਈ ਦੀ ਜਗ੍ਹਾ ਤਾਂ ਸੱਚੀਆਂ ਹੈ ਨਹੀਂ
ਇੰਟਰੈਕਸ਼ਨ ਸਾਰੀ ਦਿੱਤੀ ਵੀ ਇੱਕਣਾ ਨਹੀਂ ਚੜਾਉਣਾ, ਇੱਕਣਾ ਨਹੀਂ ਚੜਾਉਣਾ, ਇੱਕਣਾ ਨਹੀਂ ਚੜਾਉਣਾ, ਇੱਕਣਾ ਨਹੀਂ ਚੜਾਉਣਾ।
ਹਾਂ,
ਹਾਂ, ਇਹ ਚੜਾਉਣਾ ਇੱਕਣਾ, ਇਹ ਇੱਕਣਾ ਚੜਾਉਣਾ, ਇੱਕਣਾ ਸਿੱਧਾ, ਵਿੰਗਾ ਟੇਢਾ ਨਹੀਂ ਕਰਨਾ ਕਿਤੇ।
ਇੱਕਣਾ ਕਰ
ਆ ਵੀ ਵਿੰਗਾ ਕਰਿਆ ਵਾ ਇਹਨਾਂ ਨੇ, ਉਹਨੇ ਗਲਤ ਆ ਕੇ ਦੇਖ ਲੈ।
ਕਾਟੀ ਮਾਰੀ ਵੀ ਦੇਖਾ ਦੇ ਆ ਵੀ,
ਬਾਬੇ ਕਿਹੜੇ ਹਿਸਾਬ ਨਾਲ ਇਹ ਕਹਿੰਦੇ ਇਹ?
ਇਹ ਸਿੱਧਾ ਚੜਾਓ ਕਹਿੰਦੇ ਬਸ।
ਸਿੱਧਾ ਭਾਜੀ।
ਹਾਂ,
ਆਪਾਂ ਤਾਂ ਵਿੰਗੇ ਕਰਕੇ ਚੜਾਈ ਜਾਂਦੇ ਇਹਨੂੰ।
ਨਹੀਂ ਨਹੀਂ,
ਹਾਂ
ਨਹੀਂ ਗੈਸ ਪੈਪਾ ਪੂਪਾ ਚ ਆ ਜਾਂਦੀ ਨਾ, ਫਿਰ ਪੰਗਾ ਹੋ ਜਾਂਦਾ ਬਾਅਦ ਚ
ਆਇਓ ਰੱਖੋ।
ਨਹੀਂ ਵਿੱਕੀ ਆ ਦੇਖ, ਤੂੰ ਲਈ ਜਾਂਦਾ ਆ ਬਸ।
ਹਨਾ। ਕਾਟੀ ਮਾਰੀ ਵੀ ਆ, ਕਾਟੀ ਨਹੀਂ ਮਾਰੀ ਵੀ, ਇੱਕਣਾ ਨਹੀਂ ਕਰਨਾ, ਐਦਾਂ ਨਹੀਂ ਕਰਨਾ, ਐਦਾਂ ਨਹੀਂ ਕਰਨਾ।
ਆ ਜਾ
ਜੇ ਇੱਥੇ ਟਿੱਕ ਮਾਰਕ ਹੁੰਦਾ ਲੱਗਿਆ ਵਾ ਫੇਰ ਹੋ ਜਾਣਾ ਤੇ ਵੀ ਓਕੇ ਆ।
ਲਿਆ ਦੋ, ਕਿੱਥੇ ਆਓ ਬਾਈ ਨੂੰ ਕਰਾਵਾਂ ਮੂੰਹ ਮਿੱਠਾ।
ਡੱਬਾ ਦਿਓ।
ਡੱਬਾ ਕਿੱਥੇ ਆ?
ਇਹਦਾ ਪੈਕ ਵੀ ਕਰਤਾ ਡੱਬਾ।
ਫੇਰ ਰੱਖਦਾ ਡੱਬਾ ਹੈਂ। ਕਮਾਲ ਹੋ ਗਈ।
ਉਹ ਰੱਖਿਆ, ਕਮਾਲ ਕਰਦੇ ਆ
ਦੇ ਭਾਈ ਵਧਾਈਆਂ ਵਧਾਈਆਂ ਮਾੜੀਆਂ ਮੋਟੀਆਂ
ਵਧਾਈਆਂ ਭਾਈ ਸਾਨੂੰ ਸਾਰਿਆਂ ਨੂੰ।
ਤੁਹਾਨੂੰ ਸਾਰੇ।
ਤੁਸੀਂ ਵੀ ਵਧੋ ਜੀ, ਤੁਸੀਂ ਵੀ ਵਧੋ।
ਸਾਰਿਆਂ ਨੂੰ। ਉਹ ਆਈਆਂ ਭਾਈ ਹਨਾ, ਕਰ ਮੂੰਹ ਮਿੱਠਾ। ਉਹ ਸਾਰਾ ਖਾਣਾ ਮਿੱਠੇ ਡਰ ਲੱਗਦਾ।
ਨਹੀਂ ਨਹੀਂ, ਮਿੱਠਾ ਨਹੀਂ ਖਾਣਾ ਬਾਬਾ।
ਦੇਖ ਤਾਂ ਕਿੰਨੇ ਕੁ ਦਾ ਆਇਆ।
ਠੀਕ ਹੈ।
ਠੀਕ ਹੈ, ਬਾਰਾਂ ਹਜ਼ਾਰ ਨੂੰ ਮਾੜਾ ਤਾਂ ਨਹੀਂ ਆ ਰਿਹਾ।
ਠੀਕ ਆ ਫਿਰ, ਠੀਕ ਆ।
ਨਹੀਂ, ਵਧਾਈਆਂ ਕਿਹਨੂੰ ਦੇਣੀਆਂ ਚਾਹੀਦੀਆਂ ਇਹ?
ਵਧਾਈਆਂ ਹੁਣ
ਨੇਤਰ ਨੂੰ ਚਾਹੀਦੀਆਂ, ਵਿੱਕੀ ਨੂੰ ਚਾਹੀਦੀਆਂ, ਸੁਖਵੀਰ ਕਿਹਨੂੰ ਚਾਹੀਦੀਆਂ?
ਇਹ ਤਾਂ ਪਰਮਜੀਤ ਕੌਰ ਨੂੰ ਦਊਂਗੇ।
ਕਿਹੜੀ ਪਰਮਜੀਤ ਕੌਰ? ਕੌਣ ਕੌਣ ਹੈ ਪਰਮਜੀਤ
ਇਹਦਾ ਨਾਂ ਲਿਖਿਆ ਵਾ।
ਪਰਮਜੀਤ ਕੌਰ
ਕੌਰ?
ਉਹੀ ਹੋਇਆ।
ਕੌਣ ਆ?
ਵੀਰ ਕੌਰ।
ਨਹੀਂ। ਹਾਂ ਹਾਂ, ਕਿਹਦਾ ਨਾਮ?
ਬਿਲਬਰ ਨਾਮ ਜਿਹਦਾ, ਜਿਹਦਾ ਨਾਮ ਬਿਲਬਰ ਹੈ।
ਕਿਹਦਾ ਨਾਮ ਬਿਲਕੁਲ ਪਰਮਜੀਤ ਦਾ ਨਾਮ।
ਪਰਮਜੀਤ ਕੌਰ। ਉਹ ਰੇੜੀ ਵਾਲੇ ਕੰਮ ਹੋਇਆ।
ਭਾਬੀ ਤੈਨੂੰ ਫਿਰ
ਭਾਬੀ ਤੈਨੂੰ ਵਧਾਈਆਂ। ਕਹਿੰਦਾ ਰੇੜੀ ਵਾਲੀ ਕੰਮ ਹੋਇਆ।
ਹੋਰ
ਉਹ ਭਾਈ ਰੇੜੀ ਆ
ਭਾਬੀ ਤੈਨੂੰ ਬਹੁਤ ਬਹੁਤ ਵਧਾਈਆਂ।
ਲੈ ਬਾਬੀ ਤੈਨੂੰ ਵਧਾਈਆਂ।
ਮੂੰਹ ਮਿੱਠਾ ਦੁਬਾਰਾ ਕਰ।
ਮੂੰਹ ਕਦੋਂ ਸਾਰੇ ਕਰ
ਉਹ ਮੈਂ ਮੈਂ ਵੀ ਵਿਹਲਾ ਜੇ ਕੱਲ ਨੂੰ ਕੱਲ ਸੁਬਹ ਸੇ ਵਧਾਈਆਂ।
ਨਹੀਂ ਦੀਦੀ, ਵਧਾਈ ਹੈ ਤੁਹਾਨੂੰ। ਨਹੀਂ, ਉਹ ਪਾਰਟੀ ਬੁਲਟੀ ਦੇ ਦੇ।
ਆ ਲੈ।
ਆ ਕਿਆ ਹੋ ਗਿਆ? ਮੈਂ ਤਾਂ ਪੋਲਟਰੀ ਫਾਰਮ 'ਚ ਬਰਫ਼ ਜਮਾਉਂਦਾ ਫਿਰਦਾ ਤਾ, ਇਹਦਾ ਬਰਫ਼ ਹੋਰੇ ਪਾਸੇ ਜੰਮਣੀ ਹੈ ਕਿਤੇ।
ਤੇ ਪਰਮਜੀਤ ਕੌਰ ਦੀ ਬਾਈ ਦੀ ਵੋਟੀ,
ਸੁਬਹ ਸਹੀ। ਇੱਧਰ।
ਹੈਲੋ,
ਤੇਰਾ ਜ਼ਿਆਦਾ ਕਰਾਉਣੇ ਵਾਲਾ
ਸਤਿ ਸ਼੍ਰੀ ਅਕਾਲ। ਹਾਂ,
ਭਾਬੀ ਕੋ ਫਿਰ ਹੈ ਨਹੀਂ ਤਾਂ।
ਨਾ।
ਹਾਂ,
ਖਰਾਬ ਆ ਗਈ।
ਬਾਏ ਰੀਜਨ
ਤੁਸੀਂ ਤਾਂ ਗੇਮ ਬਹੁਤ ਤਗੜੀ ਪਾਤੀ। ਮੈਂ ਤਾਂ ਮੁੱਛਾਂ ਨੂੰ ਵੱਟ ਦਿੰਦਾ ਫਿਰਦਾ ਤਾ ਵੀ ਇੱਥੇ ਬਰਫ਼ ਜੰਮੂਗੀ, ਤਾਂ ਬਰਫ਼ ਭਾਬੀ
ਹੈ
ਚੱਲ ਹੁਣ ਗੇਰ ਲੋ,
ਦੀ ਚਾ ਭਾਬੀ ਕਿਤੇ ਲਿਆ ਕਰੂੰਗਾ ਬਰਫ਼ ਮੈਂ।
ਆਪਣੀ ਥੋੜੀ ਜਮਾਉਂਦੀ ਆ।
ਥੋੜਾ ਥੋੜਾ
ਪਿੱਛੇ ਲਾਇਆ ਕਰਨਾ, ਮੈਂ ਮੈਂ ਆਪਣੇ ਪਿੱਛੇ ਲੱਗ ਜਾਣਾ ਫਿਰ ਰਾਤ ਨੂੰ ਵਿੱਚ ਪੈ ਜਾ ਕਰਨਾ ਕੰਮ।
ਭਾਬੀ ਨੇ ਠੰਡੀ ਹੋ ਕੇ ਆ ਜਾਣਾ।
ਅਭੀ ਤਾਂ ਰੇੜੀ ਦਾ ਬਿੱਲ ਵੀ ਮੇਰੇ ਕੋਲੋਂ ਭੱਜੇ ਹੀ ਲੈ ਗਏ। ਮੈਨੂੰ ਕਹਿੰਦੀ ਨੌ ਪੜੀ ਕਿਹਦਾ ਇਹ
ਅੱਜ ਫੇਰ ਪੜ ਜਾ ਤਾਈ ਬਿੱਲ ਪੜਿਆ ਜੀ। ਤਾਈ ਬਾਈ ਬੁਲਾਉਂਦਾ ਤਾਂ ਮੈਨੂੰ ਨਹੀਂ ਤਾਂ ਪਤਾ ਵੀ ਤੈਨੂੰ ਕਾਹਤੇ ਬੁਲਾਉਂਦਾ। ਵਿਚਲੀ ਗੱਲ ਆਈ ਦੀ ਵੀ ਬਿੱਲਾਂ ਤੋਂ ਬਿੱਲਾਂ ਦਾ ਤਾਂ ਘੱਟ ਨਹੀਂ ਹੈਗਾ।
ਹਾਂ ਹਾਂ ਹਾਂ, ਮੈਨੂੰ ਤਾਂ ਉਹਨਾਂ ਨੇ ਪੁੱਛਣਾ ਜ਼ਿਆਦਾ ਮੂੰਹ ਤੇ ਖੜਿਆ।
ਅਸੀਂ ਪੜ੍ਹੇ ਲਿਖੇ ਘੱਟ ਆ ਨਾ, ਤਾਂ ਕਰਕੇ ਬਿੰਦਰ ਬਿੰਦਰ ਨੂੰ ਬੁਲਾਉਣਾ ਪੈਂਦਾ।
ਦੁਕਾਨਦਾਰ ਵਾਲੇ ਜ਼ਿਆਦਾ।
ਦੁਕਾਨਦਾਰ ਵਾਲਿਆਂ ਨੂੰ ਜ਼ਿਆਦਾ ਪਤਾ ਹੁੰਦਾ।
ਔਰ ਬਾਈ ਨੇ ਇੱਕ ਰੇਹੜੀ ਹੋਰ ਆਉਣੀ ਤਾਰ ਦੀ ਇਹਨੂੰ।
ਤੇ ਦਿਖਾਇਆ ਉਰੇ ਕਿ ਨਹੀਂ ਤਾਂ? ਨਹੀਂ ਨਹੀਂ
ਮਹਿੰਦਰ, ਠੰਡੇ ਦੀ ਬੋਤਲ ਲੈ।
ਬੜੀ।
ਟਾ ਟਾ ਟਾ।
ਹੂੰ ਲੈ ਫੜ।
ਭਾਬੀ ਵੀ ਠੰਡਾ ਪੀ ਲਓ, ਠੰਡਾ ਪੀ ਲਓ, ਠੰਡਾ ਪੀ ਲਓ ਬਾਈ ਨੇ।
ਵਾਪਸ ਕਰਨਾ ਨਹੀਂ ਹੈ ਨਾ ਦਵਾਈ, ਡਾਕਟਰ ਕੋਲ ਜਾਣਾ ਪੈਣਾ।
ਉਰੇ ਨਹੀਂ ਤਾਰਨੀ, ਉਹ ਘਰੇ ਤਾਰਨੀ ਆ ਭਾਬੀ ਦੇ, ਭਾਬੀ ਦੇ ਘਰੇ ਤਾਰਨੀ।
ਹਾਂ, ਅੱਛਾ।
ਉਹ ਡਾਕਟਰ ਨਹੀਂ ਦੱਸਣਾ ਸਾਰਾ ਕੁਝ ਉਹਨੇ ਦੱਸਣਾ।
ਹੂੰ,
ਡੱਬਾ ਨਾਲ ਲਈ ਨਿਆਣਿਆਂ ਦਾ ਮੂੰਹ ਹੂੰ ਫਾਸੀ ਤਾਂ
ਨਿਆਣੇ ਕਰ ਲੈਣਾ।
ਤੁਸੀਂ ਤੇ ਗੇਮ ਬਹੁਤ ਤਕੜੀ ਪਾਤੀ ਤੁਸੀਂ ਤਾਂ, ਮੈਨੂੰ ਵੀ ਨਹੀਂ ਦੱਸਿਆ ਵੀ ਆ ਪ੍ਰੋਗਰਾਮ।
ਸਾਰਿਆਂ ਨੂੰ ਕਰ
ਮੈਨੂੰ ਤਾਂ ਦੱਸਿਆ ਨਾ ਮੈਂ ਇਹ ਕਹਿੰਦੀ ਕਿਸੇ ਨੇ ਮਿਲਣ ਆਉਣਾ,
ਆਈਆਂ ਫਿਰ ਸਰਪ੍ਰਾਈਜ਼ ਕਿਹਨੂੰ ਕਹਿੰਦੇ?
ਹਾਂ, ਠੀਕ ਆ।
ਪਤਾ ਨਹੀਂ ਉਹ ਕਹਿੰਦੀ।
ਜਲਦੀ ਵੀ
ਅਸੀਂ ਤਾਂ ਇਹਨੂੰ ਦੱਸਿਆ ਹੀ ਨਹੀਂ।
ਹੱਥ ਲੋ ਦਰਿਆ ਤੇ ਲੈ ਕੇ ਪਾਵੇ,
ਸੱਤ ਦਾ ਦਰਿਆ ਦਿਖਾ ਬਸ।
ਹਾਂ।
ਅਸਲ 'ਚ ਵੀ ਪਤਾ ਹੀ ਉਰੇ ਆ ਕੇ ਲੱਗਿਆ।
ਇਹਨੂੰ ਤਾਂ ਕਹਿੰਦੇ ਸਰਪ੍ਰਾਈਜ਼। ਉਹ ਤੇਰੇ ਅੰਦਰ ਜਿਹੜੀ ਖੁਸ਼ੀ ਆ ਉਹ ਤੂੰ ਬਿਆਨ ਨਹੀਂ ਕਰ ਸਕਦੀ।
ਸਰਪ
ਇੱਕ ਭੰਗੜਾ ਨਹੀਂ ਪਾ ਸਕਦੀ ਤੂੰ। ਜੇ ਪਾ ਦੂੰਗਾ ਤਾਂ ਬਹੁਤ ਵਧੀਆ ਗੱਲ ਹੈ।
ਲੈ ਫੇਰ ਚੱਕ ਦੇ ਫੱਟੇ, ਜਾਣ ਦਿਆ ਕਰ ਭਾਬੀ।
ਦਿਓਰਾਂ ਨਾਲ ਨੱਚਦੀ ਆ।
ਨਹੀਂ ਗੱਲ ਆ ਵੀ ਨਾ ਖੁਸ਼ੀਆਂ ਦੇਖ।
ਓ ਬਾਈ ਤੈਨੂੰ ਕਿਆ ਦਿਖ ਗਿਆ ਹੁਣ? ਉਹ ਤੂੰ ਸੁੰਨ ਹੋ ਗਿਆ ਤਾਂ ਜਾਣਾ ਛੇਤੀ ਹਨਾ। ਜੇ ਮੀਂਹ ਪੈਣ ਲੱਗ ਤਾਂ ਮੈਂ ਫਿਰ ਕਿਆ ਕਰੂੰਗਾ? ਫਿਰ ਤਾਂ ਜਮਾ ਹੀ ਵਧੀਆ। ਇਹ ਵਿਚਾਰਾ ਸੁਣ ਸੁਣ ਜਾ
ਗਲਾਸ ਲਿਆ, ਗਲਾਸ ਲਿਆ, ਗਲਾਸ
ਜਾ ਗਲਾਸ ਚੱਕ ਲੈ।
ਜਸ਼ਨ ਜਦ ਤੂੰ ਉੱਪਰੋਂ ਗਲਾਸ ਤਾਰ ਕੇ ਲੈ ਕੇ ਆ।
ਗਲਾਸ ਚੱਕ ਲਿਆ। ਹੈਲੋ।
ਕਿਆ ਕਰਨਾ, ਤੇਰੇ ਚਾਚੇ ਨੇ ਮੈਨੂੰ ਫਰਿੱਜ ਦਵਾ ਕੇ ਲਿਆਏ ਅੱਜ।
ਹਾਂ, ਅੱਠ ਨੌ ਗਲਾਸ ਪਾ ਦੇ। ਕੋਈ
ਇਹ ਜਸ਼ਨ, ਛੇ ਸੱਤ ਗਲਾਸ ਲਿਆਈ ਪੁੱਤ।
ਹਾਂ, ਹੋਰ ਮੈਨੂੰ ਲੈ ਲੈ ਜਾ, ਲੈ ਕੇ ਨਾਲ, ਮੈਨੂੰ ਤਾਂ ਪਤਾ ਵੀ ਨਹੀਂ ਹੈਗਾ।
ਕਹਿ ਤਾ
ਹਾਂ,
ਯਾਰ, ਬੱਲ ਵੀ ਫੜ ਲਾ ਯਾਰ ਤਾਂ।
ਮੈਨੂੰ ਪੜ੍ਹਨੇ ਆਉਂਦਾ, ਮੈਂ ਪੜ੍ਹ ਲੈਣਾ ਤਾਂ ਕੱਦਾ।
ਵਧਾਈਆਂ ਬੇਬੇ ਤੈਨੂੰ।
ਵਧਾਈਆਂ ਨੀ, ਵਧਾਈਆਂ ਨੇ ਤਾਂ ਤੈਨੂੰ ਵਧਾਈਆਂ।
ਬਾਹਰ ਜਾ ਕੇ ਲਾ ਵੀ ਮੈਂ
ਹੂੰ
ਹਜੇ ਨਹੀਂ, ਹਜੇ ਨਹੀਂ,
ਸ਼ਾਮ ਨੂੰ ਠੰਡਾ ਪਾਣੀ ਪੀ।
ਕੱਲ।
ਇਹਨੂੰ ਇੱਕ ਜਾਂ ਦੋ ਘੰਟੇ ਇੱਕ ਨਹੀਂ ਰੱਖਣਾ ਪੈਣਾ, ਫਿਰ ਗੈਸ ਥੱਲੇ ਬੈਠੂਗੀ, ਉਹਦੇ ਬਾਅਦ ਲਾਉਣਾ ਪੈਣਾ।
ਜਿਵੇਂ ਆਪਾਂ ਲਾਇਆ ਤਾਂ ਦੀਦੀ ਲੇਟ।
ਹਾਂ
ਹਾਂ ਹਾਂ,
ਫਿਰ ਆਂਟੀ ਨੂੰ ਲਾਇਓ, ਅਸੀਂ ਪਾਣੀ ਪੀਣ ਆਵਾਂਗੇ।
ਠੀਕ ਆ, ਠੀਕ ਆ, ਠੀਕ ਆ।
ਦੋ ਕੁ ਘੰਟੇ ਤੱਕ ਲਾ ਦਿਓ।
ਚੌਵੀ ਹਜ਼ਾਰ ਮੈਂ ਬਿੱਲ ਨਹੀਂ।
ਟਰੈਕਟਰ ਤੇ ਜਾਣਾ ਡੈਡੀ ਨੂੰ ਕਹਿ।
ਚੱਲ ਮੈਂ ਕਰਦੀ ਘਰ ਜਾ ਕੇ ਫੋਨ। ਕੋਲਾ ਆ ਗਿਆ, ਕੋਲਾ।
ਲਓ ਵੀ ਕੋਕੋ ਕੋਕੋ ਕੋਲਾ ਵੀ ਆ ਗਿਆ, ਕੋਕੋ ਕੋਲਾ ਵੀ ਆ ਗਿਆ, ਗਲਾਸ ਵੀ ਆ ਗਿਆ।
ਗਲਾਸ ਵੀ ਗਲਾਸ ਆਪਾਂ ਜਸ਼ਨ ਤੇ ਵੀ ਮੰਗਾ ਲਓ।
ਚੱਲ ਕੋਈ ਨਹੀਂ,
ਚੱਲ ਕੋਈ ਨਹੀਂ,
ਆ ਲਓ, ਚੱਲ ਹੁਣ ਇਹਨੂੰ ਤੇ ਬੰਦ ਨਾ ਦੁਬਾਰੇ
ਦੇਣਾ ਤੇ ਸੁਖਬੀਰ ਦੇਵ ਕੀ ਹਾਰਨ ਪਾ ਕੇ ਬਿੰਦਰ ਬਹਿ ਜਾ। ਉਹ ਬਹਿ ਜਾ, ਉਹ ਤਾਂ ਕੋਈ ਨਾ, ਪੀ ਲੈ, ਪੀ ਲਾ, ਜਾ।
ਨਹੀਂ, ਮੈਂ ਬੜੀ ਮੈਂ ਬੜੀ ਗੱਲ ਸੀ ਕਰਨੀ।
ਇੱਕ ਘੁੱਟ ਪੀ ਜੋ, ਸਾਡੀ ਖੁਸ਼ੀ 'ਚ ਸ਼ਾਮਿਲ ਤਾਂ ਹੋ ਜੋ।
ਇੱਕ ਗਲਾਸ।
ਹੂੰ ਉਧਰ ਕੁੜੀ।
ਪਾਰਟੀ ਕਰਾਂਗੇ। ਹਾਂ,
ਲਓ ਜੀ ਜਸਵਿੰਦਰ ਸਿੰਘ,
ਮੈਂ ਡਾਕੀ ਕਹੂਗੀ ਡਾਕੀ ਮੈਂ।
ਲਓ ਸਰ, ਧੰਨਵਾਦ, ਤੁਸੀਂ ਬਿੱਲ ਪੜ੍ਹ ਕੇ ਸੁਣਾਤਾ ਸਾਨੂੰ।
ਸਾਨੂੰ ਵਿਸ਼ਵਾਸ ਹੋ ਗਿਆ ਹੁਣ।
ਪੜ੍ਹਿਆ ਲਿਖਿਆ ਸਾਡੇ 'ਚ ਇੱਕੋ ਇਨਸਾਨ ਹੈਗਾ ਏ, ਉਹ ਹੈਗਾ ਬਿੰਦਰ ਸਿੰਘ ਦੁਕਾਨਦਾਰ।
ਇਹ ਤਾਂ ਕਹਿੰਦੇ
ਦੁਕਾਨਦਾਰ, ਸੱਚੀ ਗੱਲ ਆ।
ਉਹ ਦੱਸਦਾ ਬਿੱਲ ਪੜ੍ਹ ਕੇ ਸਾਨੂੰ ਵੀ ਕਿਹਦੇ ਨਾਲ।
ਇਹ ਭਾ ਭਾਬੀ ਨੇ ਭਾਈ ਠੰਡਾ ਮੰਗਾ ਲੈਣਾ,
ਭਾਈ ਨੂੰ ਭਾਈ ਨੂੰ
ਉਹ ਉਧਰ ਦੇ
ਭਾਈ ਨੂੰ ਉੱਧਰ, ਬਾਈ ਨੂੰ ਲਾ ਲਾ ਲੈ ਲੋ ਲੋ ਲੋ।
ਕੋਈ ਨਹੀਂ।
ਲੈ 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 ਭਾਈ, ਲੈ ਲੈ।
ਹਾਂ, ਇਹਨੂੰ ਦੇ ਮੇਰੇ ਪੁੱਤ ਨੂੰ।
ਇਹ ਪਹਿਲਾਂ ਤਿਆਰ ਰਹਿੰਦੀ ਪੀਣ ਨੂੰ।
ਕੋਈ ਨਹੀਂ, ਪਹਿਲਾਂ ਤਾਂ ਕਦੇ ਵੀ ਨਹੀਂ ਜਾਂਦੀ ਵਿਚਾਰੀ ਨੂੰ ਕੁਛ ਨਹੀਂ।
ਇਹ ਭਾਬੀ ਨੇ ਪਾਰਟੀ ਕਰੀ ਆ।
ਭਾਬੀ ਨੇ ਪਾਲਟੀ ਕਰੀ, ਫਿਰ ਘਰੀ ਤੇ ਜ਼ਿਆਦਾ ਪੀਊਗੀ ਸੁੱਕਾ ਕੇ।
ਆ ਨਹੀਂ ਕਰੂੰਗੀ, ਹਲੇ ਹਲੇ ਕਰੀ ਨਹੀਂ, ਵੈਸੇ ਲਿਆ
ਇਹ ਤਾਂ ਇਹ ਤਾਂ ਤੁਹਾਡੇ ਗਾਲ ਦੇ ਜਿਹੜੇ ਬੋਲਦੇ ਬੋਲਦੇ ਤਾਂ ਸੁੱਕ ਗਏ ਤੇ ਉਹ ਆ ਲਿਆ ਦੇ।
ਉਹਨਾਂ ਕਰਕੇ ਲਿਆਉਂਗੇ, ਲਿਆਉਂਗੇ।
ਪਾਰਟੀ ਤੁਹਾਨੂੰ ਭਾਬੀ ਨੇ ਇਹੋ ਜਿਹੀ ਕਰਨੀ ਵੀ ਤੁਸੀਂ ਖਾ ਕੇ ਸਿੱਧਾ ਲੈਟਰਿੰਗ ਨੂੰ ਭੱਜਣਾ।
ਰੀਤ ਨੂੰ ਥੋੜਾ ਪਾਇਓ ਜੀ,
ਲੈ ਲੈ ਲੈ, ਪਾ ਲੈ। ਨਹੀਂ ਪਾ ਤੂੰ, ਪਾ ਤੂੰ, ਪਾ।
ਲੋ ਤੁਸੀਂ
ਰੀਤ ਨੂੰ ਥੋੜਾ ਪਾਇਓ।
ਉਹ ਨਿਰੀ ਤੋਂ ਦੇ, ਉਹਨਾਂ ਦੇ ਕੁੜੀਆਂ ਨਾਲ।
ਤੇ ਭਾਬੀ ਨਹੀਂ ਨਹੀਂ, ਪਹਿਲਾਂ ਤੂੰ।
ਮੈਂ ਕੋਈ ਨਹੀਂ, ਮੈਂ ਹੀ ਪੀਣੇ।
ਉਹ ਨਹੀਂ, ਤੂੰ ਸਾਡੇ ਵਾਸਤੇ ਸਪੈਸ਼ਲ ਆ, ਤੂੰ ਸਪੈਸ਼ਲ ਹੀ ਰਹਿਣੀ, ਇਹ ਕੋਈ ਉਹ ਨਹੀਂ ਹੈਗੀ।
ਲੈ ਸਪੈਸ਼ਲ ਵੀ ਆ ਗਈ, ਲੈ ਉਹਨਾਂ ਨੂੰ ਪਾ ਦੇ।
ਹਾਂਜੀ ਵੀਰਾ ਜੀ,
ਫੋਨ ਮੈਂ ਚੱਲ
ਫੋਨ ਮੇਰੀ ਜੇਬ 'ਚ ਪਾਤਾ ਪੁੱਤ ਮੇਰੀ 'ਚ, ਹਲਾ ਫੜ, ਪੀ ਠੰਡਾ ਪੀ ਤੂੰ, ਕੋਈ ਫੋਨ ਫਾਨ ਨੂੰ ਛੱਡੋ, ਕੋਈ ਚੱਕਰ ਨਹੀਂ ਹੈਗਾ।
ਬਿਲਕੁਲ ਜੀ, ਪਹੁੰਚ ਜਾਊਂਗਾ ਜੀ ਛੇ ਵਜੇ ਤੋਂ ਪੰਜ ਮਿੰਟ ਪਹਿਲਾਂ। ਠੀਕ ਹੈ ਵੀਰੇ ਜੀ,
ਹਲਾ ਫੜ।
ਠੀਕ ਹੈ ਵੀਰੇ।
ਦੇ ਦੋ ਫੋਨ ਕੱਢ ਕੇ।
ਹਾਂ, ਜਸਮੀਨ ਤੋਂ ਕਰਨ ਕਿਤੇ ਕਰਨ ਨੂੰ ਰੱਖ ਦੇ ਬਈ।
ਜੈਸਮੀਨ ਤਾਂ ਹੁਣ ਵੀਡੀਓ ਬਣਾ ਕੇ ਬਾਅਦ ਚ ਦੇਖੂਗੀ। ਇਹ ਤਾਂ ਇਹਨੇ ਊਂ ਵੀ ਇਹੋ ਜਿਹੇ ਡਰਿੰਕ ਕੋਲੇ ਕੂਲੇ ਜਿਹੇ ਬੰਦੇ ਕਰੇ ਪਏ ਨੇ। ਉਹ ਕਹਿੰਦੀ ਮੇਰਾ ਵੇਟ ਵੱਧ ਗਿਆ, ਕਹਿੰਦੀ ਮੈਂ ਕੰਟਰੋਲ ਚ ਰੱਖਣਾ।
ਮਾਇਨੇ ਪੈਤੀ ਹੈ, ਮਾਇਨੇ ਪੈਤੀ।
ਭਾਈ ਇਹ ਤੇ ਪਾ ਕੇ ਦੋ ਹੁਣ ਥੋੜਾ ਜਿਹਾ।
ਮੇਰੇ ਕਰਨ ਜੋਗਾ ਰੱਖ ਦਿਓ ਬਈ।
ਹਾਏ ਹਾਏ, ਮੇਰੇ ਕਰਨ ਜੋਗਾ।
ਬਚ ਜਾਣਾ ਮੈਂ ਕਿਹਾ, ਬਚ ਜਾਣਾ। ਕਰਨ ਟਿਊਸ਼ਨ ਗਿਆ ਬਾਈ,
ਹਾਂਜੀ, ਨਹੀਂ ਆ ਗਿਆ, ਨੇਰੀ ਆ ਗਈ। ਵਾਹਿਗੁਰੂ, ਉੱਪਰ ਬੱਦਲ ਚੜ ਆਇਆ,
ਲੈਟੇ ਭੱਜ ਗਈ, ਟੋਕਾ ਵੀ ਵਿਚਾਲੇ ਰਹਿ ਗਿਆ ਮੇਰਾ ਤਾਂ। ਮੈਨੂੰ ਤਾਂ ਫਰਿੱਜ ਦੀ ਨਹੀਂ ਚੌ ਚੜ ਗਈ ਦੀ, ਮੈਂ ਤਾਂ ਟੋਕਾ ਵੀ ਨਹੀਂ ਟੁੱਕਿਆ।
ਚੌ ਚੜ ਗਈ ਤੀ।
ਹੋਰ ਵੀ ਫਰਿੱਜ ਆ ਗਿਆ ਇੱਕ ਹੋਰ।
ਚੌਲੇ ਚੜ ਗਈ ਤੀ। ਨਹੀਂ, ਅੱਜ ਫਰਿੱਜ ਆਉਣ ਦੀ ਖੁਸ਼ੀ 'ਚ ਚੌਲ ਬਣਾਏ ਜਾਣਗੇ, ਰਾਸ਼ਟਰੀ ਖਾਣਾ।
ਚੌਲ ਬਣਾਏ ਜਾਣਗੇ।
ਦੁਬਾਰਾ ਫੇਰ ਤਾਂ
ਆ ਦੇ ਲਗਾ ਧਰੇ ਹੋਏ ਆ।
ਬਤਰੇ ਵੇ ਮਾਸੀ ਨੂੰ ਪਤਾ ਤਾਂ ਫਿਰ ਨਿਆਣੇ ਚੌਲ ਨਾਲ ਖੁਸ਼ ਹੋ ਜਾਣਗੇ, ਇਸ ਕਰਕੇ ਮਾਸੀ ਨੇ ਰਾਸ਼ਟਰੀ ਖਾਣਾ ਧਰਤਾ ਸਾਡਾ।
ਭਾਬੀ ਰੈਡੀ ਹੁਣ ਤੂੰ ਹੀ ਲੈ ਕੇ ਜਾ, ਬਾਈ ਨੂੰ ਅਸੀਂ ਮੋਟਰਸਾਈਕਲ ਲੈ ਕੇ ਆਉਂਦੇ ਆ।
ਨਹੀਂ ਆਂਟੀ, ਕਿੰਨਾ ਵਧੀਆ ਹੋਊਗਾ।
ਮੈਂ ਹਰੀ ਵਾਲੀ ਫਰਿੱਜਾਂ ਦੀ ਵੀ ਡਿਲੀਵਰੀ ਕਰਾਉਣ ਲੱਗ ਗਈ।
ਕਹਿ ਲੈ ਯਾਰ ਭਾਬੀ।
ਪਰ ਲਾਈਟ ਭੱਜੀ ਹੋਈ ਆ, ਲਾਈਟ ਹੁਣ ਲਾਈਟ ਆਏ ਤੇ ਚੱਲ ਲਾਈਟ ਚਲਾਉਣਾ ਤਾਂ ਦੋ ਘੰਟੇ ਲੇਟ ਆ।
ਅੱਜ ਦਾ ਸੋ ਅੱਜ ਦਾ ਲਾਉਣਾ ਮੈਨੂੰ ਸੋਮਵਾਰ ਆ, ਇੱਥੇ ਖੜਾ ਲਓ।
ਹੂੰ।
ਨਾ ਨਾ, ਕਿਉਂ ਖੜਾ ਲੋ ਇੱਥੇ?
ਨਹੀਂ ਪਾਣੀ ਤਾਂ ਤੋਰੇ ਨਹੀਂ,
ਨਹੀਂ ਆਂਟੀ, ਘਰ ਠੀਕ ਹੈ।
ਲੈ ਫੜ,
ਤੇ ਤੁਹਾਡੇ ਘਰ ਵੀ ਜਾਊਗਾ।
ਲਾ ਕੱਲੂ ਲਈ।
ਲੈ ਫੜ,
ਹਾਂ
ਠੀਕ ਆ, ਘਰੇ ਤਾਂ ਅੱਜ ਆਪਣੇ ਲਹਾ।
ਕੁੜੀ ਨੂੰ ਫੜੋ ਬਈ, ਕੁੜੀ ਨੂੰ ਫੜੋ। ਲੈ ਫੜ,
ਚਲੋ ਫਿਰ ਆ ਜਾਓ, ਮੈਂ ਚੱਲੀ।
ਠੀਕ ਹੈ ਜੀ।
ਚੱਲ ਆ ਗਏ।
ਆ ਗਏ ਆਂਟੀ, ਅਸੀਂ ਆ ਗਏ। ਤੇਲ ਚੋਲਿਓ। ਹੂੰ।
ਚਲੋ ਜੀ ਬਾਦਸ਼ਾਹ।
ਅੱਜ ਵਾਲੇ ਨੂੰ
ਫੜ ਲਾ ਮੜਿਆ।
ਹਾਂ ਚੱਲ, ਮੈਂ ਚੱਲਦਾ ਤੇਰੇ ਨਾਲ, ਚੱਲਦਾ ਮੈਂ, ਚੱਲਦਾ।
ਇਹ ਰੇ ਰੀਤ ਡੈਡੀ ਕੋ।
ਨਾਲੇ ਆਪਾਂ ਡੰਗਰਾਂ ਨੂੰ ਕੱਖ ਪਾਉਂਦੇ ਪੁੱਤ।
ਲਓ ਜੀ, ਪਹੁੰਚ ਗਏ ਜੀ। ਸਤਿ ਸ੍ਰੀ ਅਕਾਲ ਪੁੱਤਰਾ। ਧਰਵਾ ਦੀ ਮੜਾ ਜਾ ਕਹਾਂ, ਮੋਟਰਸਾਈਕਲ ਸਾਈਡ ਕਰ ਲੈ। ਹੈ ਪੋਤੀਆਂ ਨੂੰ ਬੁੱਝਣ ਲੱਗੀ।
ਸਤਿ ਸ੍ਰੀ ਅਕਾਲ। ਨਹੀਂ ਤੇ ਬੁਲਾਈ ਦਾਦੂ ਨੂੰ, ਦਾਦੂ ਨੂੰ ਸਤਿ ਸ੍ਰੀ ਅਕਾਲ ਬੁਲਾਈ ਨਹੀਂ ਇੱਧਰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਬੁਲਾ ਦਾਦੂ ਨੂੰ, ਦਾਦੂ ਨੂੰ ਸਤਿ ਸ੍ਰੀ ਅਕਾਲ ਜੀ। ਦੋ ਹੱਥ ਜੋੜ ਕੇ, ਦੋ ਹੱਥ ਜੋੜ ਕੇ।
ਸਤਿ ਸ੍ਰੀ ਅਕਾਲ ਦਾਦੂ। ਤੇ
ਪਾਣੀ ਪੀਣਾ।
ਮੋਟਰਸਾਈਕਲ ਬੈਕ ਸਾਈਡ ਕਰਦੇ ਥੋੜਾ, ਬਸ ਪਿੱਛੇ ਕਰਦੇ, ਹੋਰ ਕਰਦੇ। ਮੈਂ ਕਹਿੰਦਾ ਆ ਜਾਣਾ ਗਾਹਾਂ ਨੂੰ। ਚੱਲ ਬਣ ਗਈ ਗੱਲ, ਖੋਲ ਲੈ ਰੱਸੀਆਂ। ਰੱਸੀਆਂ ਤੇਰੀਆਂ ਦੁਬਾਰੇ ਬਣਾਤੀਆਂ ਸੀ ਫਿਰ। ਕਿਆ ਹੋਇਆ? ਕੀ ਕਹਿੰਦੇ? ਅੱਛਾ, ਤੇਲ ਚੋਣਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਫਿਰ ਮੈਂ ਐਂਟਰੀ ਲੈ ਲੈਂਦਾ ਪਹਿਲਾਂ। ਹਾਂ, ਤੇਲ ਚੋਣਾ ਜ਼ਰੂਰੀ ਹੈ, ਇਹ ਤਾਂ ਗੱਲ ਹੈਗੀ ਆ।
ਕੋਈ ਨਾ, ਫਿਰ ਵੀਡੀਓ ਬਣਦੀ ਆ ਤਾਂ ਕਿਆ ਹੋ ਗਿਆ।
ਚੱਲ, ਬਹੁਤ ਬਹੁਤ ਮੁਬਾਰਕਾਂ ਭਾਬੀ ਨੂੰ।
ਵਧਾਈਆਂ ਤੈਨੂੰ ਨੇਤਰ, ਬਹੁਤ ਬਹੁਤ ਵਧਾਈਆਂ ਤੈਨੂੰ।
ਹਾਂ, ਜਦੋਂ ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੜ੍ਹਦੀਆਂ ਕਲਾਂ 'ਚ ਰੱਖੇ ਪਰਮਾਤਮਾ ਤੈਨੂੰ।
ਤੇ ਉਹ ਹਾਲੇ ਨੂੰ ਨਾ ਘੱਟੋ ਘੱਟ ਦੋ ਤੋਂ ਤਿੰਨ ਘੰਟੇ ਨਹੀਂ ਲਾਉਣਾ ਟਿਕਾ ਕੇ ਜਿੱਥੇ ਹੋ ਗਿਆ ਨਾ।
ਠੀਕ ਆ, ਠੀਕ ਆ, ਠੀਕ ਆ।
ਹਾਂ, ਕਿਉਂਕਿ ਇਹ ਨਾ ਸਟੇਬਲ ਹੋਣਾ, ਸਟੇਬਲ ਹੋਣਾ ਜਦ ਹੋਊਗਾ ਨਾ, ਅਹ ਇਹਦੀ ਗੈਸ ਗੂਜੀ ਸਾਰਾ ਸਟੇਬਲ ਹੋ ਗਈ ਤੇ ਬਾਅਦ ਵਿੱਚ ਸੁੱਚ ਲਾਉਣੀ ਹੈ ਨਾ।
ਦਾਦੂ ਸਾਰੀਆਂ ਦੋਹਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬੁਲਾਤੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾਤੀ। ਹਾਂ, ਪਾਰਟੀ ਅੱਜ ਤੇਰੇ ਵੱਲ ਪਾਰਟੀ ਹੋ ਗਈ।
ਗੋਡਾ ਗੋਡੇ ਲੋਟ ਕਰ ਮੇਰਾ ਬਾਈ ਮੜ ਕੇ।
ਗੋਡੇ ਲੋਟ ਕਰਾ ਦਵਾਂ ਤੇਰੇ? ਉਹ ਤੂੰ ਤਾਂ ਪੌਕੋ ਕਹਿੰਦਾ ਤੇਰੇ ਗੋਡੇ ਗੋਡੇ ਤੇ ਮੇਰੇ ਕੋਲੋਂ ਲੋਟ ਹੈਗੇ। ਹਾਂ, ਆਏਂ ਨਹੀਂ ਗੱਲ ਬਣਨੀ ਹੈ। ਠੇਕੇ ਨੂੰ ਜਾ ਨਹੀਂ ਹੁੰਦਾ ਇੱਕਣਾ ਕਿ ਹੁਣ ਬਹੁਤ ਔਖਾ ਹੋਇਆ ਵਾ ਜਾਣਾ ਠੇਕੇ ਦਾ ਨਾ।
ਭਾਈ ਯਾਰ।
ਹੈਂ?
ਮੇਰੇ ਗੋਡੇ ਲੋਟ ਕਰਾ।
ਗੋਡੇ ਲੋਟ ਕਰਾ ਦੇ ਯਾਰ। ਚਲੋ ਜੀ, ਠੀਕ ਹੈ ਜੀ, ਓਕੇ ਫਿਰ ਹੈ।